ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla, ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
ਬਹੁਤ ਧੰਨਵਾਦ ਸਰ। ਭਾਸਕਰ ਸਾਹਿਬ, congress ਦੇ ਵਿੱਚ ਗਹਿ ਗੱਚ ਮੱਚਿਆ ਹੋਇਆ, ਘੜਮੱਸ ਮੱਚਿਆ ਹੋਇਆ। ਕਹਿੰਦੇ ਇੱਕ ਵਾਰੀ ਫੇਰ ਪੈਨਲ ਦੇ ਵਿੱਚ ਦੋ ਨਾਂ ਭੇਜੇ ਜਾਣੇ ਨੇ ਹਾਈ ਕਮਾਂਡ ਨੂੰ। ਜਿਹੜੀ ਸਕਰੀਨਿੰਗ ਕਮੇਟੀ ਹੈ punjab ਵਾਲੀ, ਉਹ ਦੋ ਦੋ ਨਾਮ ਭੇਜ ਰਹੀ ਹੈ, ਉਹਦੇ ਤੇ ਗੱਲ ਕਰਾਂਗੇ। ਫਿਰ ਚੌਧਰੀ ਪਰਿਵਾਰ ਚੋਂ ਵਿਕਰਮਜੀਤ ਸਿੰਘ ਚੌਧਰੀ ਦਾ ਵਿਪ ਦੇ ਪਦ ਤੋਂ, ਸਚੇਤਕ ਕਹਿ ਦਿੰਦੇ ਹਿੰਦੀ 'ਚ, ਉਹਨਾਂ ਦੇ ਅਹੁਦੇ ਤੋਂ ਕਹਿੰਦੇ ਉਹਨਾਂ ਨੇ ਆਪਣਾ ਅਸਤੀਫਾ ਭੇਜਤਾ ਪ੍ਰਤਾਪ ਬਾਜਵਾ ਨੂੰ। ਮੀਡੀਆ ਦੇ ਵਿੱਚ ਇਹ ਗੱਲਾਂ ਰਿਪੋਰਟ ਹੋ ਰਹੀਆਂ ਨੇ। ਤੇ ਚਰਨਜੀਤ ਚੰਨੀ ਹੋਣਾ ਦੀ ਜਲੰਧਰ ਦੇ ਵਿੱਚ ਵੱਧਦੀ ਸਰਗਰਮੀ ਤੋਂ ਕਿਤੇ ਨਾ ਕਿਤੇ ਚੌਧਰੀ ਪਰਿਵਾਰ ਨਾ ਖੁਸ਼ ਹੈ। ਔਰ ਪ੍ਰਗਟ ਸਿੰਘ ਹੋਣਾ ਦੀ ਮੈਂ ਅੱਜ ਇੱਕ ਇੰਟਰਵਿਊ ਸੁਣੀ। ਪ੍ਰਗਟ ਸਿੰਘ ਕਹਿੰਦੇ ਮੈਂ ਤਾਂ ਇੱਕੋ ਸੁਝਾਅ ਦਿੱਤਾ ਕਿ ਜਿਹੜਾ ਕੈਂਡੀਡੇਟ ਜਿੱਤਦਾ ਜਿਹੜੀ ਸੀਟ ਤੋਂ, ਉਹਨੂੰ ਟਿਕਟ ਦੇ ਦਿਓ, ਵਿਨੇਬਿਲਿਟੀ ਫੈਕਟਰ ਹੋਣਾ ਚਾਹੀਦਾ, ਅਸੀਂ ਸਾਰੇ ਇਕੱਠੇ ਹੋ ਕੇ ਲੜ ਲਈਏ। ਪ੍ਰਗਟ ਸਿੰਘ ਕਹਿੰਦੇ ਇਹ ਬਹੁਤ ਅਹਿਮ ਸਮਾਂ ਹੈ, ਅਸੀਂ ਛੋਟੀਆਂ ਗੱਲਾਂ ਛੱਡ ਦਈਏ, ਵਿਨੇਬਿਲਿਟੀ ਦੇ ਉੱਤੇ ਟਿਕਟਾਂ ਦਈਏ, ਜਿਹੜਾ ਜਿੱਤੇ ਉਹਨੂੰ ਟਿਕਟ ਦੇ ਦਿਓ, ਹਾਈ ਕਮਾਂਡ ਨੂੰ ਜਿਹੜਾ ਜਿੱਤਦਾ ਲੱਗਦਾ। ਹੁਣ ਉਹਨਾਂ ਨੇ ਇਹ ਗੱਲ ਕਹਿਤੀ। ਉਹਨਾਂ ਨੇ ਬਿੱਟੂ ਤੇ ਵੀ ਬੜੀ ਵੱਡੀ ਟਿੱਪਣੀ ਕੀਤੀ, ਇੱਕ ਵੱਡੇ ਕੌਮੀ ਚੈਨਲ ਨੂੰ ਬੋਲ ਰਹੇ ਸੀ, ਕਹਿੰਦੇ ਬਿੱਟੂ ਹੁਣ ਵੀ ਤੀਜੇ ਨੰਬਰ ਤੇ ਰਹੂਗਾ, ਸਾਡੇ ਸਰਵੇ 'ਚ ਵੀ ਤੀਜੇ ਨੰਬਰ ਤੇ ਸੀ ਤੇ ਬਿੱਟੂ ਨੂੰ ਖੜਨਾ ਚਾਹੀਦਾ ਸੀ ਪਾਰਟੀ 'ਚ, ਉਹਦੀ ਟਿਕਟ ਕੋਈ ਨਹੀਂ ਸੀ ਕੱਟਦਾ, ਪਰ ਬਿੱਟੂ ਨੂੰ ਜਾਣਾ ਨਹੀਂ ਸੀ ਚਾਹੀਦਾ। ਹੁਣ ਉਹਨਾਂ ਦਾ ਇਹ ਤਰਕ ਹੈ, ਕਿਉਂਕਿ ਰਵਨੀਤ ਬਿੱਟੂ ਨੇ ਵੀ ਕਈ ਇਲਜ਼ਾਮ congress ਤੇ ਲਾਏ, congress ਦੇ ਲੀਡਰਾਂ ਤੇ ਲਾਏ, ਇਸ ਕਰਕੇ congress ਦੇ ਲੀਡਰ ਵੀ ਜਦੋਂ ਮੌਕਾ ਲੱਗਦਾ ਜਵਾਬ ਦੇ ਰਹੇ ਨੇ। ਹੁਣ aam aadmi ਪਾਰਟੀ ਦੇ ਮੈਂਬਰ ਪਾਰਲੀਮੈਂਟਾਂ ਬਾਰੇ ਇੱਕ ਵੱਡੇ punjabi ਦੇ ਅਖਬਾਰ 'ਚ ਇੱਕ ਰਿਪੋਰਟ ਛਪੀ ਹੈ, ਬੜੇ ਸਿਆਣੇ ਪੱਤਰਕਾਰ ਨੇ ਜਿਨ੍ਹਾਂ ਨੇ ਰਿਪੋਰਟ ਛਾਪੀ ਹੈ। ਕਹਿੰਦੇ aam aadmi ਪਾਰਟੀ ਦੇ ਕਈ ਸੰਸਦ ਮੈਂਬਰ ਨੇ ਉਹ ਚੁੱਪ ਨੇ, ਉਹ ਇਸ ਵਕਤ ਅਰਵਿੰਦ kejariwal ਦੇ ਮਾਮਲੇ ਤੇ ਔਰ punjab ਦੀਆਂ ਚੋਣਾਂ 'ਚ ਖੁੱਲ੍ਹ ਕੇ ਪਾਰਟੀ ਨਾਲ ਖੜੇ ਦਿਖ ਨਹੀਂ ਰਹੇ। ਉਹਨਾਂ ਦੀ ਰਿਪੋਰਟ ਤੋਂ ਬਾਅਦ ਜਿਹੜੇ ਉਹ ਰਾਜ ਸਭਾ ਦੇ ਮੈਂਬਰ ਨੇ, ਉਹਨਾਂ ਦੇ ਅਸੀਂ ਕੋਈ ਬਹੁਤੇ ਬਿਆਨ ਸੁਣੇ ਵੀ ਨਹੀਂ ਕਿ ਉਹ ਖੁੱਲ੍ਹ ਕੇ ਲੜਾਈ ਲੜ ਰਹੇ ਹੋਣ, ਜਿਵੇਂ ਡਾਕਟਰ ਸੰਦੀਪ ਪਾਠਕ ਹੈ। ਡਾਕਟਰ ਸੰਦੀਪ ਪਾਠਕ ਹਰ ਜਗ੍ਹਾ ਨਜ਼ਰ ਆਏ, ਧਰਨਿਆਂ 'ਚ ਨਜ਼ਰ ਆਏ। ਸੋ ਨਾ ਹਰਭਜਨ ਸਿੰਘ, ਨਾ ਸੰਜੀਵ ਅਰੋੜਾ, ਨਾ ਬਲਵੀਰ ਸਿੰਘ ਸੀਚੇਵਾਲ, ਨਾ ਬਿਕਰਮਜੀਤ ਸਾਹਨੀ, ਇਹ ਅਖਬਾਰ ਲਿਖਦਾ। ਹੁਣ ਵੱਡਾ ਅਖਬਾਰ ਹੈ, ਖੋਜਬੀਨ ਤਾਂ ਕੀਤੀ ਹੋਣੀ ਹੈ। ਬਾਕੀ ਅਗਰ ਇਹ ਲੀਡਰ ਸਰਗਰਮ ਨੇ, ਅਗਰ ਇਹ ਧਰਨਿਆਂ 'ਚ ਗਏ ਨੇ, ਅਗਰ ਇਹਨਾਂ ਨੇ ਟਵੀਟ ਵੀ ਪਾਏ ਨੇ, ਤੇ ਜ਼ਰੂਰ ਸਾਡੇ ਨਾਲ ਵੀ ਸਾਂਝਾ ਕਰ ਸਕਦੇ ਨੇ ਭਾਈ, ਅਸੀਂ ਤੁਹਾਡੀ ਗੱਲ ਸਾਂਝੀ ਕਰ ਦਿਆਂਗੇ। ਜੇ ਤੁਸੀਂ ਵੀ ਜਾ ਕੇ ਕੋਈ ਧਰਨਾ ਧੁਰਨਾ ਮਾਰਿਆ ਉਦਣ, ਤਖਤੀਆਂ ਫੜ ਕੇ ਬੈਠੇ ਹੋ, ਤੇ ਜ਼ਰੂਰ ਭੇਜੋ ਸਾਨੂੰ ਫੋਟੋਆਂ। ਭਾਸਕਰ ਸਾਹਿਬ, ਵਿਕਰਮ ਚੌਧਰੀ ਜਲੰਧਰ ਤੋਂ ਕਹਿੰਦੇ ਉਹਨਾਂ ਨੇ ਵਿਪ ਦੇ ਪਦ ਤੋਂ ਅਸਤੀਫਾ ਦਿੱਤਾ। ਉਧਰ ਜਿਹੜੀ aam aadmi ਪਾਰਟੀ ਚੋਂ ਖਬਰ ਮਿਲ ਰਹੀ ਹੈ, aam aadmi ਪਾਰਟੀ ਚੋਂ ਖਬਰ ਇਹ ਮਿਲ ਰਹੀ ਹੈ ਕਿ ਕਿਉਂਕਿ ਸੰਜੇ ਸਿੰਘ ਵੀ ਆਏ ਹੋਏ ਨੇ ਭਗਵੰਤ ਮਾਨ ਉਹਨਾਂ ਨੂੰ ਮਿਲਣ, ਸਲਾਹ ਮਸ਼ਵਰੇ ਚੱਲ ਰਹੇ ਨੇ। ਕੁਝ ਦਿਨ ਪਹਿਲਾਂ ਆਪਾਂ ਕਿਹਾ ਸੀ aam aadmi ਪਾਰਟੀ ਨੇ ਚਾਰ ਦੇ ਚਾਰ ਕੈਂਡੀਡੇਟ ਲਗਭਗ ਤੈਅ ਕਰ ਲਏ। ਅਰਵਿੰਦ kejariwal ਨਾਲ ਮੁਲਾਕਾਤ ਹੈ, ਸੰਦੀਪ ਪਾਠਕ ਔਰ ਭਗਵੰਤ ਮਾਨ ਲਗਭਗ ਤੈਅ ਕਰੀ ਬੈਠੇ ਨੇ। ਹੁਣ ਕੀ ਉਹ ਪੁਨਰ ਵਿਚਾਰ ਕਰਨਗੇ ਵਿਕਰਮ ਚੌਧਰੀ ਦੇ ਪਰਿਵਾਰ ਚੋਂ ਅਗਰ ਅਗਰ ਸ਼ਾਮਲ ਹੋਣ ਦੀ ਕੋਈ ਕੋਸ਼ਿਸ਼ ਹੁੰਦੀ ਹੈ ਜਾਂ ਸ਼ੁਰੂਆਤ ਹੁੰਦੀ ਹੈ? ਉਹ 'ਚ ਮੈਨੂੰ ਲੱਗਦਾ ਨਹੀਂ। ਦੇਖੋ, ਮੈਨੂੰ ਲੱਗਦਾ ਨਹੀਂ ਕਿ ਚੌਧਰੀ ਪਰਿਵਾਰ ਸੋਲਾਂ ਵਾਰ ਵਿਧਾਨ ਸਭਾ 'ਚ ਦੱਸ ਰਹੇ ਸੀ ਵਿਕਰਮ ਚੌਧਰੀ, ਮੈਨੂੰ ਨਹੀਂ ਲੱਗਦਾ ਕਿ ਚੌਧਰੀ ਪਰਿਵਾਰ aam aadmi ਪਾਰਟੀ 'ਚ ਜਾ ਸਕਦਾ ਹੈ। ਹਾਲਾਂਕਿ ਮੀਡੀਆ ਦੇ ਵਿੱਚ ਇਹ ਕਿਆਸ ਨੇ, ਮੈਂ ਨਹੀਂ ਮੰਨਦਾ। ਦੂਜੇ ਪਾਸੇ aam aadmi ਪਾਰਟੀ ਵਾਲੇ ਕਹਿੰਦੇ, ਸੂਤਰ ਕਹਿੰਦੇ ਅਸੀਂ ਸਾਡੀ ਪਾਰਟੀ ਸੋਚ ਰਹੀ ਹੈ, ਜੇ ਉਹ ਆਫਰ ਕਰਨਗੇ ਤਾਂ ਗੱਲ ਅੱਗੇ ਤੁਰੂਗੀ। ਇਹਦਾ ਮਤਲਬ ਹੈ ਹਜੇ ਚੌਧਰੀ ਪਰਿਵਾਰ ਨੇ ਸੰਪਰਕ ਨਹੀਂ ਸਾਧਿਆ aam aadmi ਪਾਰਟੀ ਨਾਲ ਵੀ, ਸੂਤਰ ਇਹ ਕਹਿੰਦੇ ਨੇ। ਮੀਡੀਆ ਜੋ ਮਰਜ਼ੀ ਕਹੀ ਜਾਵੇ ਵੀ ਗੱਲ ਚੱਲ ਰਹੀ ਹੈ, ਸ਼ਾਮਲ ਹੋ ਜਾਣਗੇ, ਆਪਾਂ ਨਹੀਂ ਮੰਨਦੇ। ਤੁਹਾਨੂੰ ਕੀ ਲੱਗਦਾ ਕੀ ਵਿਕਰਮ ਚੌਧਰੀ ਜਾਂ ਚੌਧਰੀ ਪਰਿਵਾਰ ਅਜਿਹਾ ਫੈਸਲਾ ਕਰ ਸਕਦਾ ਜਾਂ ਉਹ ਨਾਰਾਜ਼ਗੀ ਪ੍ਰਗਟ ਕਰਨ ਲਈ ਉਹਨਾਂ ਨੇ ਵਿਪ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਤਾਂ ਕਿ ਹਾਈ ਕਮਾਂਡ ਤੇ ਦਬਾਅ ਬਣੇ? ਕਿਉਂਕਿ ਚਾਰ ਪੰਜ ਦਿਨ ਵਿਕਰਮ ਚੌਧਰੀ ਉਹਨਾਂ ਨੇ delhi ਲਾਏ ਨੇ। ਦੇਖੋ, ਦਾਅਵਾ ਵਿਕਰਮ ਚੌਧਰੀ ਉਹਨਾਂ ਦਾ ਵੀ ਛੋਟਾ ਨਹੀਂ ਕਿ ਵਿਕਰਮ ਚੌਧਰੀ ਪਰਿਵਾਰ ਨੂੰ ਵੀ ਹੁਸ਼ਿਆਰਪੁਰ ਭੇਜਿਆ ਜਾ ਸਕਦਾ ਹੈ ਅਗਰ ਸੀਟਾਂ ਬਦਲਣੀਆਂ ਹੋਣ ਤਾਂ।
ਦੇਖੋ, ਜਿੱਥੇ ਤੱਕ ਵਿਕਰਮ ਚੌਧਰੀ ਉਹਨਾਂ ਦੀ ਗੱਲ ਹੈ ਜਾਂ ਚੌਧਰੀ ਪਰਿਵਾਰ ਦੀ ਗੱਲ ਹੈਗੀ ਹੈ, ਨੋ ਡਾਊਟ ਚੌਧਰੀ ਪਰਿਵਾਰ congress ਦੇ ਨਾਲ ਕਾਫੀ ਟਾਈਮ ਤੋਂ ਜੁੜਿਆ ਹੋਇਆ ਸੀਗਾ। ਪਹਿਲੇ ਮਾਸਟਰ ਗੁਰਬੰਤਾ ਸਿੰਘ ਯਾਨੀ ਵਿਕਰਮ ਚੌਧਰੀ ਉਹਨਾਂ ਦੇ ਦਾਦਾ ਜੀ, ਉਸ ਟਾਈਮ ਤੋਂ ਲੈ ਕੇ ਅੱਜ ਤੱਕ ਇਸ ਪਰਿਵਾਰ ਨੇ ਕਦੀ congress ਦੇ ਛੱਡੀ ਨਹੀਂ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ surinder ਚੌਧਰੀ, ਜਿਹੜੇ ਚੌਧਰੀ ਜਗਜੀਤ ਸਿੰਘ ਉਹਨਾਂ ਦੇ ਮੁੰਡੇ ਸੀਗੇ, ਜਿਮਨੀ ਇਲੈਕਸ਼ਨਾਂ ਦੇ ਦੌਰਾਨ ਇੱਕ ਵਾਰ ਉਹਨਾਂ ਨੇ congress ਛੱਡ ਕੇ ਆਪ ਦਾ ਦਾਮਨ ਥਾਮਿਆ ਤੇ ਸੀਗਾ, ਪਰ ਦੋ ਦਿਨ ਬਾਅਦ ਹੀ ਘਰ ਵਾਪਸੀ ਹੋ ਗਈ ਸੀਗੀ। ਹੁਣ ਵਿਕਰਮ ਸਿੰਘ ਮਜੀਠਾ, ਵਿਕਰਮ ਸਿੰਘ ਉਹਨਾਂ ਨੇ, ਚੌਧਰੀ ਉਹਨਾਂ ਨੇ ਅਸਤੀਫਾ ਜ਼ਰੂਰ ਦਿੱਤਾ ਚੀਫ ਵਿਪ ਦੇ ਪਦ ਤੋਂ, ਪਰ ਜਿੱਥੇ ਤੱਕ ਪੰਜ ਦਿਨ ਉਹਨਾਂ ਦੇ delhi ਲਾਉਣ ਦੀ ਗੱਲ ਹੈਗੀ ਹੈ, ਤੁਹਾਨੂੰ ਯਾਦ ਹੋਇਆ ਕੁਝ ਦਿਨ ਪਹਿਲੇ ਰਾਣਾ ਗੁਰਜੀਤ ਸਿੰਘ ਉਹਨਾਂ ਕੇਕ ਲੈ ਕੇ ਗਏ ਸੀਗੇ ਚੰਨੀ ਉਹਨਾਂ ਦੇ ਘਰ, ਔਰ ਉਹਦੇ ਕੇਕ ਦੇ ਉੱਤੇ ਲਿਖਿਆ ਕੀ ਸੀ, ਸਾਡਾ ਚੰਨੀ ਜਲੰਧਰ, ਯਾਨਾ ਯਾਨੀ ਸਾਡਾ ਚੰਨੀ ਜਲੰਧਰ ਆ ਰਿਹਾ। ਉਹਦੇ ਉੱਤੇ ਵੀ ਆਬਜੈਕਸ਼ਨ ਉਠਾਇਆ ਸੀਗਾ ਔਰ ਇਹ ਵੀ ਕਿਹਾ ਸੀਗਾ ਉਹਨਾਂ ਨੇ ਕਿ ਜਿਹੜੇ ਮੁੱਖ ਮੰਤਰੀ ਦੇ ਅਹੁਦੇ ਤੇ ਰਹਿੰਦੇ ਹੋਏ ਜਾਂ ਫਿਰ ਮੁੱਖ ਮੰਤਰੀ ਨੈਕਸਟ ਪ੍ਰੋਜੈਕਟ ਕੀਤੇ ਹੋਏ ਚੰਨੀ ਹੋਣਾ ਭਦੌੜ ਤੋਂ ਹਾਰ ਗਏ, ਚਮਕੌਰ ਸਾਹਿਬ ਤੋਂ ਹਾਰ ਗਏ, ਤੇ ਜਲੰਧਰ ਤੋਂ ਉਹਨਾਂ ਦੀ ਵਿਨੇਬਿਲਿਟੀ ਕਿੱਦਾਂ ਨਿਕਲਦੀ ਹੈ? ਸਵਾਲ ਤੇ ਬੜਾ ਵਾਜਿਬ ਸੀਗਾ। ਪਰ ਜਲੰਧਰ ਦੇ ਵਿੱਚ ਇੱਕ ਐਦਾਂ ਦੀ ਇਕੁਏਸ਼ਨ ਬਣੀ ਹੋਈ ਹੈ ਕਿ ਚਰਨਜੀਤ ਸਿੰਘ ਚੰਨੀ ਲੋਕਾਂ ਦੀ ਨਜ਼ਰਾਂ ਦੇ ਵਿੱਚ ਵੀ ਇੱਕ ਵਿਨੇਬਲ ਕੈਂਡੀਡੇਟ ਦੇ ਤੌਰ ਤੇ ਅੱਗੇ ਵਧ ਰਹੇ ਨੇ। ਪਰ ਸਵਾਲ ਤੇ ਵਿਕਰਮ ਵਿਕਰਮ ਚੌਧਰੀ ਉਹਨਾਂ ਦਾ ਵੀ ਠੀਕ ਹੈ ਕਿ ਜੇ ਉਹ ਆਪਣੀ ਕਨਸਟੀਚੁਐਂਸੀ ਦੇ ਵਿੱਚ ਜ਼ਮਾਨਤ ਨਹੀਂ ਜ਼ਬਤ ਕਰ ਸਕ ਬਚਾ ਸਕੇ ਤੇ ਹੁਣ ਉਹ ਜਲੰਧਰ ਤੋਂ ਕਿੱਦਾਂ ਵਿਨੇਬਲ ਹੋ ਸਕਦੇ ਨੇ? ਔਰ ਇਹਨਾਂ ਸਾਰੀ ਗੱਲਾਂ ਤੋਂ ਦੇ ਦੌਰਾਨ ਦੋ ਤਿੰਨ ਦਿਨ ਪਹਿਲੇ ਸਾਡੇ ਸੂਤਰ ਨੇ ਦੱਸਿਆ ਕਿ ਚਰਨਜੀਤ ਸਿੰਘ ਚੰਨੀ ਉਹਨਾਂ ਜਿਹੜੇ ਫਤਿਹਗੜ੍ਹ ਸਾਹਿਬ ਹੈ, ਉੱਥੋਂ ਵੀ ਬੜੇ ਇੱਕ ਲਾਰਜ ਰੂਪ ਵਿੱਚ ਜਾਂ ਵੱਡੇ ਰੂਪ ਵਿੱਚ ਉੱਥੇ ਵਿਚਰ ਰਹੇ ਨੇ ਲੋਕਾਂ ਦੇ ਨਾਲ, ਕਿ ਉਹਨਾਂ ਦੀ ਕਨਸਟੀਚੁਐਂਸੀ ਫਤਿਹਗੜ੍ਹ ਸਾਹਿਬ ਤੇ ਨਹੀਂ ਹੋਏਗੀ। ਜੇ ਫਤਿਹਗੜ੍ਹ ਸਾਹਿਬ ਉਹਨਾਂ ਦੀ ਕਨਸਟੀਚੁਐਂਸੀ ਹੁੰਦੀ ਹੈ ਤਾਂ ਫਿਰ ਡਾਕਟਰ ਅਮਰ ਸਿੰਘ ਜਿਹੜੇ ਫਤਿਹਗੜ੍ਹ ਸਾਹਿਬ ਦੇ ਸਿਟਿੰਗ ਐਮਪੀ ਹੈ, ਉਹਨਾਂ ਦਾ ਕੀ ਹੋਏਗਾ? ਯਾਨੀ congress ਦੇ ਵਾਸਤੇ ਇਹ ਜਿਹੜਾ ਮਸਲਾ ਹੈਗਾ ਉਹ ਬਹੁਤ ਸਾਰੀ ਕਨਸਟੀਚੁਐਂਸੀਜ਼ ਦੇ ਵਿੱਚ ਬਣਿਆ ਹੋਇਆ। ਦੂਜੇ ਪਾਸੇ ਅੱਜ ਮੈਂ ਇੱਕ ਇੰਟਰਵਿਊ ਦੇਖ ਰਿਹਾ ਸੀਗਾ ਰਾਣਾ ਗੁਰਜੀਤ ਸਿੰਘ ਉਹਨਾਂ ਦਾ, ਉਹਨਾਂ ਨੇ ਤੇ ਇਹ ਕਲੇਮ ਤੱਕ ਕਰਤਾ ਕਿ ਜੇ congress ਟਿਕਟ ਦੇਗੀ ਤੇ ਮੈਂ ਨਹੀਂ, ਮੇਰਾ ਪੁੱਤਰ ਜਿਹੜਾ ਇੰਡੀਪੈਂਡੈਂਟ ਐਮਐਲਏ ਸੁਲਤਾਨਪੁਰ ਲੋਧੀ ਤੋਂ, ਉਹ ਅਨੰਦਪੁਰ ਸਾਹਿਬ ਤੋਂ ਲੜੇਗਾ। ਔਰ ਖਡੂਰ ਸਾਹਿਬ ਤੋਂ ਵੀ ਰਾਣਾ ਗੁਰਜੀਤ ਸਿੰਘ ਉਹਨਾਂ ਦਾ ਨਾਂ ਚੱਲਦਾ ਹੈ। ਔਰ ਇਸ ਇੱਕ ਇੱਕ ਸਵਾਲ ਦੇ ਜਵਾਬ ਵਿੱਚ ਉਹ ਕਹਿੰਦੇ ਨੇ ਕਿ ਜੇ ਸਾਡੀ ਸਾਡੀ ਪਰਿਵਾਰ ਨੂੰ ਅਗਰ ਦੋ ਟਿਕਟਾਂ ਦਿੱਤੀ ਗਈ ਤੇ ਫਿਰ ਮੈਂ ਖਡੂਰ ਸਾਹਿਬ ਤੋਂ ਲੜ ਲੂੰਗਾ ਔਰ ਰਾਣਾ ਇੰਦਰ ਪ੍ਰਤਾਪ ਸਿੰਘ congress ਜੁਆਇਨ ਕਰਨ ਤੋਂ ਬਾਅਦ ਉਹ congress ਦੀ ਟਿਕਟ ਦੇ ਉੱਤੇ ਸੁਲਤਾਨਪੁਰ ਲੋਧੀ ਤੋਂ ਲੜਨਗੇ। ਹੁਣ ਮਨੀਸ਼ ਤਿਵਾਰੀ ਉਹਨਾਂ ਦਾ ਕੀ ਹੋਏਗਾ? ਯਾਨੀ ਜਦ ਵੀ ਕਿਸੇ ਕਨਸਟੀਚੁਐਂਸੀ ਦੇ ਵਿੱਚ ਕਿਸੇ ਪ੍ਰੋਬੇਬਲ ਕੈਂਡੀਡੇਟ ਦੀ ਐਂਟਰੀ ਹੁੰਦੀ ਹੈ, ਉੱਥੇ ਦੇ ਸਿਟਿੰਗ ਐਮਪੀ ਜਾਂ ਉੱਥੇ ਦੇ ਜਿਹੜੇ ਟੌਪ ਤੇ ਚੱਲ ਰਹੇ ਨਾਂ, ਉਹ ਇੱਧਰ ਉੱਧਰ ਹੁੰਦੇ ਨਜ਼ਰ ਆ ਰਹੇ ਨੇ। ਔਰ ਇਹੀ congress ਵਾਸਤੇ ਇੱਕ ਬੜੀ ਵੱਡੀ ਕਸੂਤੀ ਸਥਿਤੀ ਬਣੀ ਹੋਈ ਹੈ। ਔਰ ਇਸ ਕਰਕੇ ਇਸ ਸੂਚੀ ਦਾ ਡਿਲੇ ਹੋਣਾ ਉਹ ਵੀ ਲੱਗਦਾ ਕਿ ਹੁਣ ਕਹਿੰਦੇ ਤੇ ਹੈ ਰਾਜਾ ਵੜਿੰਗ ਹੋਣਾ ਕਿ ਇਸ ਹਫਤੇ ਇਹ ਸੂਚੀ ਆ ਜਾਏਗੀ, ਹੋ ਸਕਦਾ ਇਸ ਹਫਤੇ ਇਹ ਸੂਚੀ ਨਾ ਆਏ।
ਬਿਲਕੁਲ। ਸੋ ਤੁਸੀਂ ਜਿਹੜੇ ਰਾਣਾ ਗੁਰਜੀਤ ਉਹਨਾਂ ਦੇ ਹਵਾਲੇ ਨਾਲ ਗੱਲ ਕੀਤੀ ਹੈ, ਉਹਨਾਂ ਦੇ ਪੁੱਤਰ ਲਈ ਅਨੰਦਪੁਰ ਸਾਹਿਬ ਦਾ ਗੱਲ ਕਰ ਰਹੇ ਜਾਂ ਸੁਲਤਾਨਪੁਰ ਲੋਧੀ ਤੁਸੀਂ ਕਹਿ ਗਏ? ਸ਼ਾਇਦ ਅਨੰਦਪੁਰ ਸਾਹਿਬ।
ਸੁਲਤਾਨਪੁਰ ਲੋਧੀ ਤੇ ਐਮਐਲਏ ਹੈਗੇ ਨੇ, ਅਨੰਦਪੁਰ ਸਾਹਿਬ ਤੋਂ ਐਮਪੀ ਦੇ ਇਲੈਕਸ਼ਨ ਲੜਨਾ ਚਾਹੁੰਦੇ ਨੇ।
ਜੀ ਜੀ, ਚਲੋ ਪੂਰੀ ਗੱਲ ਜਿਹੜੀ ਹੈ ਬਹੁਤ ਜ਼ਿਆਦਾ ਕਨਫਿਊਜ਼ਨ ਵਾਲੀ ਬਣੀ ਹੋਈ ਹੈ ਜਦੋਂ ਅਸੀਂ congress ਦੀ ਗੱਲ ਕਰਦੇ ਹਾਂ। ਅੱਜ ਮੈਨੂੰ ਇਹ ਵੀ ਖਬਰਾਂ ਮਿਲੀਆਂ, ਕਹਿੰਦੇ ਜਿਹੜਾ ਪੈਨਲ 'ਚ ਨਾਮ ਜਾ ਰਿਹਾ, ਪੈਨਲ 'ਚ ਨਾਮ ਜਾ ਰਿਹਾ ਸੰਗਰੂਰ 'ਚ, ਉਹਦੇ 'ਚ ਸਿਮਰਤ ਖੰਗੂੜਾ ਦਾ ਨਾਮ ਵੀ ਹੈ। ਇਹਦਾ ਮਤਲਬ ਹੈ ਕਿ ਗੋਲਡੀ ਦੇ ਪਤਨੀ, ਗੋਲਡੀ ਪਰਿਵਾਰ ਦਾ ਨਾਮ ਹਜੇ ਦੌੜ ਦੇ ਵਿੱਚ ਸੰਗਰੂਰ ਦੇ ਵਿੱਚ ਬਰਕਰਾਰ ਹੈ, ਕਿਉਂਕਿ ਇਹ ਲਗਾਤਾਰ ਗੱਲ ਚੱਲ ਰਹੀ ਸੀ ਕਿ ਅਗਰ ਸੁਖਪਾਲ ਖਹਿਰਾ ਦਾ ਨਾਮ ਜਿਹੜੀ ਉੱਥੋਂ ਸੂਚੀ ਜਾਣੀ ਹੈ ਸਕਰੀਨਿੰਗ ਕਮੇਟੀ ਵੱਲੋਂ, ਅਗਰ ਉਹਦੇ 'ਚ ਸ਼ਾਮਲ ਹੁੰਦਾ ਹੈ ਤੇ ਨਵੀਂ ਤਰ੍ਹਾਂ ਦੇ ਸਮੀਕਰਨ ਬਣਨਗੇ। ਹਾਲੇ ਤੱਕ ਸੁਖਪਾਲ ਖਹਿਰਾ ਦਾ ਨਾਮ ਸਕਰੀਨਿੰਗ ਕਮੇਟੀ ਵੱਲੋਂ ਭੇਜੇ ਜਾਣ ਦੀ ਕਿਸੇ ਤਰ੍ਹਾਂ ਦੀ ਖਬਰ ਨਹੀਂ ਹੈ। ਹਾਲਾਂਕਿ ਬਾਕੀ ਤਾਂ ਇਹ congress ਦੀ ਸਕਰੀਨਿੰਗ ਕਮੇਟੀ, ਅਸੀਂ ਤਾਂ ਸੂਤਰਾਂ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਜਦੋਂ ਅਫੀਸ਼ੀਅਲ ਕੋਈ ਜਾਣਕਾਰੀ congress ਦੱਸੂਗੀ ਫਿਰ ਪਤਾ ਲੱਗੂਗਾ ਕਿ ਕੀ ਖਹਿਰੇ ਦਾ ਨਾਮ ਭੇਜਿਆ ਜਾਂ ਨਹੀਂ ਭੇਜਿਆ। ਪਰ ਇੱਕ ਬੜੀ ਦਿਲਚਸਪ ਜਿਹੀ ਘਟਨਾਕ੍ਰਮ ਜਿਹੜਾ ਵਾਪਰ ਰਿਹਾ, ਪਟਿਆਲੇ ਦੇ ਵਿੱਚ ਇੱਕ ਕੈਂਡੀਡੇਟ ਹੈ ਅਮਿਤ ਬਾਵਾ। ਪੰਜਾਬ ਦੇ ਵਿੱਚ ਜਿਹੜੇ ਓਬੀਸੀ ਕੈਂਡੀਡੇਟ ਨੇ ਉਹ ਅਮਿਤ ਬਾਵਾ ਸੈਣੀ। aam aadmi ਪਾਰਟੀ ਦੇ ਪਟਿਆਲੇ ਤੋਂ ਕੈਂਡੀਡੇਟ ਨੇ ਬਲਬੀਰ ਸਿੰਘ, ਉਹ ਵੀ ਸੈਣੀ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਨੇ, ਓਬੀਸੀ ਭਾਈਚਾਰੇ ਨੂੰ ਰਿਪਰੈਜ਼ੈਂਟ ਕਰਦੇ ਨੇ। ਔਰ ਅਮਿਤ ਬਾਵਾ ਦੂਸਰੇ ਨੰਬਰ ਤੇ ਸੀਗੇ ਸੂਚੀ 'ਚ, ਜਿਹੜਾ ਜਿਹੜਾ ਪੈਨਲ ਗਿਆ ਸੀ ਪਟਿਆਲੇ ਦਾ, ਉਹਦੇ 'ਚ ਅਮਿਤ ਬਾਵਾ ਦਾ ਨਾਮ ਵੀ ਸੀ। ਹੁਣ ਕਹਿੰਦੇ ਜਿਹੜਾ ਪੰਜਾਬ ਵਾਲਾ ਸੰਗਠਨ ਹੈ, ਉਹ ਅਮਿਤ ਬਾਵਾ ਦਾ ਨਾਮ ਕੱਢਣਾ ਚਾਹੁੰਦਾ ਹੈ। ਬੜੀ ਦਿਲਚਸਪ ਸਥਿਤੀ ਬਣਦੀ ਹੈ ਭਾਸਕਰ ਸਾਹਿਬ। ਰਾਹੁਲ ਗਾਂਧੀ ਓਬੀਸੀ ਦੇ ਮੁੱਦੇ ਤੇ ਬਹੁਤ ਵੱਡੀ ਜੰਗ ਲੜ ਰਹੇ ਨੇ, ਨਰਿੰਦਰ modi ਉਹਨਾਂ ਨੂੰ ਓਬੀਸੀ ਦੇ ਮਸਲੇ ਤੇ ਸਵਾਲ ਕਰ ਰਹੇ ਨੇ, ਔਰ ਜਿਹੜਾ ਪਟਿਆਲਾ ਹਲਕਾ ਹੈ ਉਹਦੇ ਵਿੱਚ ਓਬੀਸੀ ਵੋਟਾਂ ਬਹੁਤ ਜ਼ਿਆਦਾ ਨੇ। ਮੇਰੇ ਕੋਲੇ ਅੰਕੜੇ ਆਏ ਨੇ, ਪੰਜਾਬ 'ਚ ਚੌਦਾਂ ਪਰਸੈਂਟ ਓਬੀਸੀ ਵੋਟ ਹੈ, ਚੌਦਾਂ ਪਰਸੈਂਟ ਪੰਜਾਬ ਦੇ ਵਿੱਚ। ਔਰ ਜਿੱਥੋਂ ਤੱਕ ਪਟਿਆਲੇ ਦੀ ਗੱਲ ਹੈ ਤੇ ਪਟਿਆਲੇ ਦੇ ਵਿੱਚ ਜਿਹੜੇ ਓਬੀਸੀ ਵੋਟਰ ਨੇ ਚਾਲੀ ਪਰਸੈਂਟ ਪਟਿਆਲੇ 'ਚ ਓਬੀਸੀ ਵੋਟਰ ਨੇ, ਜਿਨ੍ਹਾਂ ਦੇ ਵਿੱਚੋਂ ਡੇਰਾਬੱਸੀ ਵੀ ਇੱਕ ਬਹੁਤ ਵੱਡਾ ਜਿਹੜਾ ਹੈਗਾ ਓਬੀਸੀ ਭਾਈਚਾਰੇ ਦਾ ਗੜ੍ਹ ਹੈ। ਔਰ ਪੰਜਾਬ 'ਚ ਜਿਹੜੇ ਓਬੀਸੀ ਭਾਈਚਾਰੇ ਦੀ ਵੋਟ ਹੈ ਉਹ ਚੌਦਾਂ ਪਰਸੈਂਟ ਹੈ ਪੂਰੇ ਸੂਬੇ 'ਚ। ਤੇ congress ਪਾਰਟੀ ਨਰਿੰਦਰ modi ਅੱਗੇ ਵੱਡੇ ਵੱਡੇ ਸਵਾਲ ਚੱਕਦੀ ਹੈ, ਰਾਹੁਲ ਗਾਂਧੀ ਬਹੁਤ ਵੱਡੇ ਸਵਾਲ ਚੱਕਦੇ ਨੇ ਓਬੀਸੀ ਭਾਈਚਾਰੇ ਨੂੰ ਲੈ ਕੇ, ਤੇ ਪੰਜਾਬ 'ਚ ਇੱਕ ਵੀ ਕੈਂਡੀਡੇਟ ਓਬੀਸੀ ਭਾਈਚਾਰੇ ਦਾ ਜਿਹੜਾ ਵਿਚਾਰਿਆ ਜਾ ਰਿਹਾ ਸੀ ਪਟਿਆਲੇ 'ਚ, ਕਹਿੰਦੇ ਉਹਦਾ ਵੀ ਨਾਮ ਪੈਨਲ 'ਚੋਂ ਬਾਹਰ ਆਉਣ ਨੂੰ ਫਿਰਦਾ। ਅਜਿਹੀਆਂ ਸਥਿਤੀਆਂ ਦੇ ਵਿੱਚ congress ਜਦੋਂ, ਅੱਛਾ ਇੱਕ ਗੱਲ ਹੋਰ ਹੈ, ਜਿਹੜਾ congress ਦਾ ਇੱਕ ਸੈੱਲ ਹੈ, congress ਦਾ ਇੱਕ ਸੈੱਲ ਹੈ ਜਿਹੜਾ ਓਬੀਸੀ ਭਾਈਚਾਰੇ ਨਾਲ ਸੰਬੰਧਿਤ ਹੈ, ਡਿਪਾਰਟਮੈਂਟ ਹੈ ਓਬੀਸੀ ਡਿਪਾਰਟਮੈਂਟ congress ਦਾ, ਉਹਨਾਂ ਨੇ ਵੀ ਇਸ ਲੀਡਰ ਦਾ ਅਮਿਤ ਬਾਵਾ ਦਾ ਨਾਮ ਰਿਕਮੈਂਡ ਕੀਤਾ ਹੈ ਕਿ ਸਾਡਾ ਸਾਡੇ ਸੈੱਲ ਵੱਲੋਂ ਅਸੀਂ ਇਹ ਨਾਮ ਰਿਕਮੈਂਡ ਕਰਦੇ ਹਾਂ। ਔਰ ਪਟਿਆਲੇ 'ਚ ਚਾਲੀ ਪਰਸੈਂਟ ਇਲੈਕਟੋਰੇਟ ਵੋਟਰ ਹੋਣ, ਤੇ ਕੀ ਦੇਖਦੇ ਹੋ ਜਿਹੜੀ ਓਬੀਸੀ ਦੀ ਗੱਲ congress ਕਰਦੀ ਹੈ ਜਾਂ ਰਾਹੁਲ ਗਾਂਧੀ ਕਰਦੇ ਹੈ, ਕਿ ਉਹ ਹਵਾਈ ਗੱਲਾਂ ਹੀ ਨੇ ਜਾਂ ਪੰਜਾਬ ਵਾਲੇ delhi 'ਚ ਦੱਸਦੇ ਹੀ ਨਹੀਂ, ਜਾਂ ਸਕਰੀਨਿੰਗ ਕਮੇਟੀ ਵਾਲਿਆਂ ਨੇ ਰਾਹੁਲ ਗਾਂਧੀ ਤੱਕ, ਖੜਗੇ ਸਾਹਿਬ ਤੱਕ ਇਹ ਗੱਲ ਪਹੁੰਚਣ ਹੀ ਨਹੀਂ ਦੇਣੀ, ਇੱਥੇ ਹੀ ਕੰਮ ਨਿਬੜ ਜਾਣਾ ਵੀ ਅਸੀਂ ਤਾਂ ਵਿਨੇਬਿਲਟੀ ਦੇਖਣੀ ਹੈ ਜੀ, ਵਿਨੇਬਿਲਟੀ।
ਦੇਖੋ, ਸਾਰੀ ਪਾਰਟੀਆਂ ਵਿਨੇਬਿਲਿਟੀ ਦੇਖਦੀਆਂ, ਕਾਸਟ ਨੂੰ ਐਡਜਸਟ ਕਰਨ ਦੀ ਕਵਾਇਦ ਵੀ ਵਿਨੇਬਿਲਿਟੀ ਦੇ ਮੱਦੇਨਜ਼ਰ ਹੀ ਅੱਗੇ ਵਧਾਈ ਜਾਂਦੀ। ਜੇ ਅਮਿਤ ਬਾਵਾ ਉਹਨਾਂ ਦੀ ਵਿਨੇਬਿਲਿਟੀ ਉੱਥੋਂ ਨਿਕਲ ਹੋਏਗੀ ਨਿਕਲਦੀ ਹੋਏਗੀ ਜਾਂ ਫਿਰ ਕਿਸੇ ਸਰਵੇ ਦੇ ਵਿੱਚ ਉਹਨਾਂ ਦਾ ਨਾਂ ਸਭ ਤੋਂ ਉੱਤੇ ਆਇਆ ਹੋਏਗਾ, ਤੇ ਫਿਰ ਤੇ ਉਹਨਾਂ ਦੇ ਨਾਮ ਨੂੰ ਨਹੀਂ ਕੱਟਿਆ ਜਾ ਸਕਦਾ। ਲੇਕਿਨ ਫਿਲਹਾਲ ਕਿਉਂਕਿ ਅਸੀਂ ਗੱਲ ਪਟਿਆਲੇ ਦੀ ਕਰ ਰਹੇ ਹਾਂ, ਉੱਥੇ ਡਾਕਟਰ ਧਰਮਵੀਰ ਗਾਂਧੀ ਜਿਸ ਤਰੀਕੇ ਨਾਲ ਉਹਨਾਂ ਦੀ delhi ਜੁਆਇਨਿੰਗ ਹੋਈ, ਉਸ ਤੋਂ ਬਾਅਦ ਉਹ ਰਾਹੁਲ ਗਾਂਧੀ ਨੂੰ ਮਿਲੇ ਔਰ ਭਾਰਤ ਜੋੜੋ ਨਿਆਂ ਯਾਤਰਾ ਦੇ ਦੌਰਾਨ ਜਿਸ ਤਰੀਕੇ ਨਾਲ ਕਰੀਬੀਆਂ ਨਜ਼ਦੀਕੀਆਂ ਡਾਕਟਰ ਧਰਮਵੀਰ ਗਾਂਧੀ ਉਹਨਾਂ ਦੀ ਰਾਹੁਲ ਗਾਂਧੀ ਨਾਲ ਵਧੀਆਂ, ਇਹਦੇ ਵਿੱਚ ਹੁਣ ਕੋਈ ਡਾਊਟ ਨਹੀਂ ਰਹਿ ਜਾਂਦਾ ਕਿ ਡਾਕਟਰ ਧਰਮਵੀਰ ਗਾਂਧੀ congress ਦੇ ਕੈਂਡੀਡੇਟ ਹੋਣਗੇ। ਲੇਕਿਨ ਜਿਹੜਾ ਤੁਸੀਂ ਓਬੀਸੀ ਦਾ ਫੈਕਟਰ ਕਹਿ ਰਹੇ ਹੋ, ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲੇ ਵੀ ਕਹਿ ਰਿਹਾ ਕਿ ਜਲੰਧਰ ਤੋਂ ਚੰਨੀ ਉਹਨਾਂ ਵਿਨੇਬਲ ਕੈਂਡੀਡੇਟ ਹੈਗੇ ਨੇ, ਔਰ ਇਹ ਸਰਵੇ ਦੇ ਵਿੱਚ ਜਾਂ ਇੱਥੇ ਦੇ ਜਿਹੜੇ ਤਿੰਨ ਚਾਰ congress ਦੇ ਐਮਐਲਏਜ਼ ਹੈਗੇ ਨੇ, ਪ੍ਰਗਟ ਸਿੰਘ ਹੈ, ਸੁਖਵਿੰਦਰ ਕੋਟਲੀ ਹੈਗਾ ਜਾਂ ਹੋਰ ਵੀ ਜਿਹੜੇ ਵੀ ਐਮਐਲਏ ਹੈਗੇ ਨੇ, ਉਹ ਕਿਸੇ ਵੀ ਤਰੀਕੇ ਨਾਲ ਚੰਨੀ ਨੂੰ ਵਿਨੇਬਲ ਦੇਖ ਰਹੇ ਨੇ ਇੱਥੇ, ਤੇ ਹੁਣ ਲੈ ਕੇ ਲੈ ਕੇ ਜਾ ਰਹੇ ਨੇ ਟਿਕਟ ਜੋ ਅਗਰ ਜਦੋਂ ਵੀ ਲਿਸਟ ਅਨਾਉਂਸ ਹੋਏਗੀ। ਇਸ ਕਰਕੇ ਓਬੀਸੀ ਫੈਕਟਰ, ਮਹਿਲਾ ਫੈਕਟਰ ਜਾਂ ਫਿਰ ਦਲਿਤ ਫੈਕਟਰ ਕਿੰਨਾ ਕੁ ਵੱਡਾ ਕੰਮ ਕਰੇਗਾ ਤੇ ਵਾਲਮੀਕੀ ਤੇ ਰਵਿਦਾਸੀਆ ਕਮਿਊਨਿਟੀ ਦੇ ਵਿੱਚ ਕਿਹਨੂੰ ਤਵੱਜੋ ਬਹੁਤੀ ਦਿੱਤੀ ਜਾਏਗੀ, ਇਹ ਸਾਰੇ ਕੰਬੀਨੇਸ਼ਨ ਵਿਨੇਬਿਲਿਟੀ ਦੇ ਨਾਲ ਹੀ ਚੱਲਦੇ ਹੁੰਦੇ।
ਚਲੋ, ਆਪਾਂ ਚਰਨਜੀਤ ਚੰਨੀ ਦਾ ਨਾਮ ਤਾਂ ਇੰਟਰਨਲ congress ਪਾਰਟੀ 'ਚ ਵਿਨੇਬਲ ਚਿਹਰੇ ਦੇ ਰੂਪ 'ਚ ਕਈ ਵਾਰ ਡਿਸਕਸ ਕੀਤਾ। ਭਾਸਕਰ ਸਾਹਿਬ, congress ਨੂੰ ਚਰਨਜੀਤ ਚੰਨੀ ਤੋਂ ਇਲਾਵਾ ਕੋਈ ਵਿਨੇਬਲ ਕੈਂਡੀਡੇਟ ਹੋਰ ਦਿਖਦਾ ਇਸ ਵਕਤ?
ਜਲੰਧਰ 'ਚ?
ਨਹੀਂ, ਪੂਰੇ ਪੰਜਾਬ 'ਚ।
ਦੇਖੋ, ਵਿਨੇਬਿਲਿਟੀ ਸਰਵੇ ਦੇ ਆਧਾਰ ਦੇ ਉੱਤੇ ਹੁੰਦੀ ਹੈ। ਹਰ ਪੋਲੀਟੀਕਲ ਪਾਰਟੀ ਆਪਣੇ ਆਪਣੇ ਤੌਰ ਤੇ ਸਰਵੇ ਕਰਾਉਂਦੀ ਹੈ ਔਰ ਉਹਦੇ ਵਿੱਚ ਇੱਕ ਵਿਨੇਬਲ ਕੈਂਡੀਡੇਟ ਨਿਕਲਦਾ ਹੈ। ਔਰ ਇਹ ਸਰਵੇ ਸਿਰਫ ਇੱਕ ਵਾਰ ਨਹੀਂ ਹੁੰਦਾ, ਟਿਕਟ ਦੇਣ ਤੋਂ ਪਹਿਲੇ ਘੱਟ ਤੋਂ ਘੱਟ ਚਾਰ ਵਾਰ, ਪੰਜ ਵਾਰ ਇਦਾਂ ਦੇ ਸਰਵੇ ਹੁੰਦੇ ਨੇ ਔਰ ਉਹਦੀ ਕਲੈਕਟਿਵ ਰਿਪੋਰਟ ਨੂੰ ਦੇਖ ਕੇ ਵਿਨੇਬਿਲਿਟੀ ਨੂੰ ਆਂਕਿਆ ਜਾਂਦਾ ਹੈ ਕਿ ਕੋਈ ਜਿਸ ਤਰ੍ਹਾਂ ਹੁਣ ਅਸੀਂ ਮਨੀਸ਼ ਤਿਵਾਰੀ ਉਹਨਾਂ ਦੀ ਗੱਲ ਕਰ ਰਹੇ ਹਾਂ ਕਿ ਉਹ ਚੰਡੀਗੜ੍ਹ ਵੀ ਜਾ ਸਕਦੇ ਨੇ ਜਾਂ ਫਿਰ ਲੁਧਿਆਣੇ ਆ ਸਕਦੇ ਨੇ, ਅਗਰ ਉਹਨਾਂ ਨੇ ਅਨੰਦਪੁਰ ਸੀਟ ਤੋਂ ਆਪਣਾ ਕਲੇਮ ਛੱਡਿਆ। ਜੇ ਉਹ ਛੱਡਦੇ ਨੇ ਤੇ ਉੱਥੇ ਰਾਣਾ ਇੰਦਰ ਪ੍ਰਤਾਪ ਸਿੰਘ ਉਹਨਾਂ ਉੱਥੇ ਆਣਗੇ। ਹੁਣ ਰਾਣਾ ਇੰਦਰ ਪ੍ਰਤਾਪ ਉਹਨਾਂ ਦੀ ਕਾਸਟ ਬੇਸ ਦੇ ਉੱਤੇ ਉਹਨਾਂ ਦੀ ਵਿਨੇਬਿਲਿਟੀ ਨੂੰ ਦੇਖਣਾ ਮੈਨੂੰ ਲੱਗਦਾ ਹੈ ਥੋੜਾ ਜ਼ਿਆਦਾ ਜਾਂ ਘੱਟ ਹੋ ਜਾਏਗਾ। ਉਹ ਰਾਣਾ ਇੰਦਰ ਪ੍ਰਤਾਪ ਜਾਂ ਰਾਣਾ ਗੁਰਜੀਤ ਸਿੰਘ ਉਹਨਾਂ ਦੇ ਇਲੈਕਸ਼ਨ ਲੜਨ ਦੇ ਸਟਾਈਲ ਨੂੰ ਅੱਗੇ ਦੇਖਣਾ ਜਾਂ ਫਿਰ ਉਹਨਾਂ ਦਾ ਪਾਸਟ ਰਿਕਾਰਡ ਦੇਖਣਾ, ਉਹ ਆਪਣੇ ਆਪ ਵਿੱਚ ਉਹਨਾਂ ਨੂੰ ਉਸ ਸੀਟ ਦੇ ਉੱਤੇ ਫਿੱਟ ਬਿਠਾ ਬੈਠਦੇ ਨੇ। ਔਰ ਜਿਸ ਤਰ੍ਹਾਂ ਮੈਂ ਕਈ ਕੇਸਿਸ ਦੇ ਵਿੱਚ ਦੇਖਿਆ, ਕਿਉਂਕਿ ਜਦ ਜੀਪੀ ਉਹਨਾਂ ਫਤਿਹਗੜ੍ਹ ਸਾਹਿਬ ਸੀਗੇ, ਹਾਲਾਂਕਿ ਉੱਥੇ ਡਾਕਟਰ ਅਮਰ ਸਿੰਘ ਸਿਟਿੰਗ ਐਮਪੀ ਹੈਗੇ ਨੇ, ਲੇਕਿਨ ਉਹ ਦਬਕੇ ਮਾਰ ਰਹੇ ਸੀਗੇ ਚੰਨੀ ਸਾਹਿਬ ਨੂੰ ਕਿ ਆਓ ਚੰਨੀ ਸਾਹਿਬ, ਮੇਰੇ ਸਾਹਮਣੇ ਆ ਕੇ ਦਿਖਾਓ। ਔਰ ਦੂਜੇ ਪਾਸੇ ਮਾਲਵਿੰਦਰ ਕੰਗ ਅਨੰਦਪੁਰ ਸਾਹਿਬ ਤੋਂ ਕੈਂਡੀਡੇਟ ਬਣਾ ਦਿੱਤੇ ਗਏ ਨੇ aam aadmi ਪਾਰਟੀ ਦੇ, ਉਹ ਵੀ ਮਨੀਸ਼ ਤਿਵਾਰੀ ਨੂੰ ਦਬਕੇ ਨਹੀਂ ਮਾਰ ਰਹੇ, ਉਹ ਕਹਿੰਦੇ ਨੇ ਰਾਣਾ ਗੁਰਜੀਤ ਸਿੰਘ ਹਿੰਮਤ ਹੈ ਤੇ ਮੇਰੇ ਸਾਹਮਣੇ ਆ ਕੇ ਦਿਖਾਓ। ਯਾਨੀ ਸਾਰੀ ਪੋਲੀਟੀਕਲ ਪਾਰਟੀਆਂ ਨੂੰ ਦੂਜੀ ਪੋਲੀਟੀਕਲ ਪਾਰਟੀਆਂ ਤੋਂ ਕਿਹਨੂੰ ਕੈਂਡੀਡੇਟ ਬਣਾਇਆ ਜਾ ਸਕਦਾ, ਇਸ ਗੱਲ ਦੀ ਕਨਸੋ ਹੁੰਦੀ ਹੈ। ਉਹਦੇ ਬੇਸ ਤੇ ਹੀ ਉਹ ਚੈਲੰਜ ਮਾਰਦੇ ਨੇ ਕਿ ਵੀ ਪਹਿਲੇ ਹੀ ਉਹਦੇ ਖਿਲਾਫ ਕੈਂਪੇਨ ਛੇੜਦੀ ਹੈ ਜਿਹਦੇ ਆਉਣ ਦੀ ਸਭ ਤੋਂ ਜ਼ਿਆਦਾ ਉਮੀਦ ਹੈ। ਇਹ ਵੀ ਇੱਕ ਵਿਨੇਬਿਲਿਟੀ ਦਾ ਇੱਕ ਕ੍ਰਾਈਟੇਰੀਆ ਹੈਗਾ ਕਿ ਜਦ ਤੁਸੀਂ ਰਾਜਨੀਤੀ ਦੇ ਵਿੱਚ ਆਪਣੇ ਦੁਸ਼ਮਣ ਵਿਨੇਬਿਲਿਟੀ ਦੇ ਹਿਸਾਬ ਨਾਲ ਹੀ ਚੁਣਦੇ ਹੋ।
ਉਮੀਦ। ਅੱਛਾ, ਇੱਕ ਹੋਰ ਬੜੀ ਦਿਲਚਸਪ ਜਿਹੀ ਗੱਲ ਹੈ ਭਾਸਕਰ ਸਾਹਿਬ, ਜਿਹਦੇ ਉੱਤੇ ਮੈਂ ਜ਼ਰੂਰ ਇਸ ਵਕਤ ਗੱਲ ਕਰਨਾ ਚਾਹੂੰਗਾ। ਦੋ ਤਿੰਨ ਦਿਨਾਂ ਤੋਂ ਲਗਾਤਾਰ ਅਸੀਂ ਇਹ ਵੇਖ ਰਹੇ ਸੀ ਕਿ ਲੁਧਿਆਣਾ ਦੇ ਵਿੱਚ ਸਿਮਰਜੀਤ ਬੈਂਸ ਦਾ ਨਾਮ ਅੱਗੇ ਵਧ ਰਿਹਾ ਹੈ। ਆਪਾਂ ਕੱਲ ਪਰਸੋਂ ਵੀ ਗੱਲ ਕੀਤੀ ਕਿ ਸੰਗਠਨ ਦੇ ਕਈ ਲੀਡਰਾਂ ਨੇ, ਲੁਧਿਆਣੇ ਦੇ ਸੰਗਠਨ ਦੇ, ਪੰਜਾਬ ਦੇ ਸੰਗਠਨ ਦੇ ਕਈ ਲੀਡਰਾਂ ਨੇ ਸਿਮਰਜੀਤ ਬੈਂਸ ਦਾ ਨਾਮ ਰੋਕਿਆ। ਹੁਣ congress ਪਾਰਟੀ ਦੇ ਇੱਕ ਬੁਲਾਰੇ ਵੀ ਨੇ, ਸਪੋਕਸਪਰਸਨ ਵੀ ਨੇ, ਵਪਾਰੀ ਲੀਡਰ ਵੀ ਨੇ। ਅੱਜ ਮੈਂ ਉਹਨਾਂ ਦਾ ਬਿਆਨ ਦੇਖਿਆ, ਉਹਨਾਂ ਨੇ ਮੈਨੂੰ ਵੀ ਭੇਜਿਆ ਆਪਣਾ ਬਿਆਨ। ਉਹ ਕਹਿੰਦੇ ਅਸੀਂ ਕਿਸੇ ਬਾਹਰਲੇ ਵਿਅਕਤੀ ਨੂੰ ਅਸੈਪਟ ਹੀ ਨਹੀਂ ਕਰਨਾ congress ਲੁਧਿਆਣੇ 'ਚ। ਉਹ ਕਹਿੰਦੇ ਅਗਰ ਕੋਈ ਕਾਂਗਰਸਮੈਨ ਹੋਊਗਾ, ਟਕਸਾਲੀ ਕਾਂਗਰਸੀ ਹੋਊਗਾ ਤੇ ਸਾਨੂੰ ਮਨਜ਼ੂਰ ਹੈ, ਜੇ ਕੋਈ ਪੈਰਾਸ਼ੂਟ ਤੋਂ ਭੇਜਿਆ, ਬਾਹਰੋਂ ਭੇਜਿਆ ਤੇ ਅਸੀਂ ਵਿਰੋਧ ਕਰਾਂਗੇ। ਸੋ ਜਦੋਂ ਵਿਨੇਬਿਲਿਟੀ ਦੀ ਗੱਲ ਹੁੰਦੀ ਹੈ, ਜਿਵੇਂ ਸੁਖਪਾਲ ਖਹਿਰਾ ਦੀ ਗੱਲ ਚੱਲੀ ਕਿ ਸੁਖਪਾਲ ਖਹਿਰਾ ਨੂੰ ਸੰਗਰੂਰ ਭੇਜ ਦਿਓ, ਤੇ ਫਿਰ ਸੰਗਰੂਰ ਦੇ ਸਥਾਨਕ ਕਾਂਗਰਸੀ ਅਸੈਪਟ ਕਰਨਗੇ ਜਾਂ ਨਹੀਂ ਕਰਨਗੇ, ਇਹਦੀ ਵੀ ਕੀ ਗਰੰਟੀ ਹੈ? ਕਿਉਂਕਿ ਸੁਖਪਾਲ ਖਹਿਰਾ ਵੀ ਦੇਖੋ ਟਕਸਾਲੀ ਕਾਂਗਰਸੀ ਤਾਂ ਕਹਿ ਨਹੀਂ ਸਕਦੇ, ਪਰਿਵਾਰ ਅਕਾਲੀ ਦਲ 'ਚ ਵੀ ਰਿਹਾ ਖਹਿਰਾ ਸਾਹਿਬ, congress aam aadmi ਪਾਰਟੀ 'ਚ ਵੀ ਜਾ ਆਏ, ਫਿਰ congress 'ਚ ਆ ਗਏ। ਇਸ ਕਰਕੇ ਵਿਨੇਬਿਲਿਟੀ ਦੇ ਫੈਕਟਰ ਤੇ ਜੇ ਤੁਸੀਂ ਸ਼ਹਿਰ ਬਦਲਾਓਗੇ, ਜਿਵੇਂ ਵਿਜੇਂਦਰ ਸਿੰਗਲਾ ਦਾ ਨਾਮ ਕਹਿੰਦੇ ਪਟਿਆਲੇ 'ਚ ਵੀ ਚੱਲ ਰਿਹਾ ਗਾਂਧੀ ਸਾਹਿਬ ਦੇ ਨਾਲ ਨਾਲ, ਤੇ ਸੰਗਰੂਰ 'ਚ ਵੀ ਚੱਲ ਰਿਹਾ।
ਤੇ ਫਿਰ ਜਿਹੜੇ ਉਸ ਜ਼ਿਲ੍ਹੇ ਦੇ ਟਕਸਾਲੀ ਹੈ ਉਹ ਕਿਵੇਂ ਬਰਦਾਸ਼ਤ ਕਰਨਗੇ ਕਿ ਤੁਸੀਂ ਵਿਨੇਬਿਲਟੀ ਦੇ ਨਾਮ ਤੇ ਕਿਸੇ ਵੀ ਵੱਡੇ ਲੀਡਰ ਨੂੰ ਕਿਸੇ ਦੂਸਰੇ ਜ਼ਿਲ੍ਹੇ 'ਚ ਭੇਜ ਦਿਓ?
ਵੈਸੇ ਤੇ ਹਰ ਪੋਲੀਟੀਕਲ ਪਾਰਟੀ ਦੇ ਵਿੱਚ ਇਹ ਪ੍ਰੋਬਲਮ ਹੈਗੀ ਹੈ, ਜਦ ਤੁਸੀਂ ਪੈਰਾਸ਼ੂਟ ਕੈਂਡੀਡੇਟ ਉਤਾਰਦੇ ਹੋ ਤੇ ਉੱਥੇ ਦੇ ਹਲਕੇ ਦੇ ਲੋਕਾਂ ਦਾ ਇਤਰਾਜ਼ ਹੁੰਦਾ, ਔਰ ਉਸ ਇਤਰਾਜ਼ ਨੂੰ ਕਿੱਦਾਂ ਕਿੱਦਾਂ ਖਤਮ ਕਰਨਾ ਹੈ ਉਹ ਭਾਜਪਾ ਚੰਗੀ ਤਰ੍ਹਾਂ ਜਾਣਦੀ ਹੈ। ਔਰ ਦੂਜੇ ਪਾਸੇ ਜੇ congress ਦੀ ਗੱਲ ਕਰੀਏ ਤੇ ਹੁਣ ਚੰਨੀ ਉਹਨਾਂ ਦਾ ਜਲੰਧਰ ਆਣਾ, ਇਹ ਵੀ ਤੇ ਇੱਕ ਪੈਰਾਸ਼ੂਟ ਕੈਂਡੀਡੇਟ ਦੇ ਤੌਰ ਤੇ ਆਉਣਗੇ ਨਾ। ਉਹਨਾਂ ਦਾ ਹਲਕਾ ਪੈਂਦਾ ਚਮਕੌਰ ਸਾਹਿਬ, ਉਹ ਜਿਹੜੀ ਅਨੰਦਪੁਰ ਸਾਹਿਬ ਕਨਸਟੀਚੁਐਂਸੀ ਦੇ ਵਿੱਚ ਉਹਨਾਂ ਦੀ ਪੈਂਦੀ ਹੈ। ਹੁਣ ਇੱਦਾਂ ਦੇ ਹਾਲਾਤ ਦੇ ਵਿੱਚ ਪਾਰਟੀ ਦੇ ਵਿੱਚ ਵਿਦਰੋਹ ਤੇ ਹੁੰਦਾ, ਔਰ ਬਿਕਰਮਜੀਤ ਸਿੰਘ ਚੌਧਰੀ ਉਹਨਾਂ ਦੇ ਚੀਫ ਵਿਪ ਦੇ ਅਸਤੀਫੇ ਦੇ ਰੂਪ ਵਿੱਚ ਉਹ ਵਿਦਰੋਹ ਨਜ਼ਰ ਵੀ ਆ ਰਿਹਾ। ਇਹ ਨਹੀਂ ਕਿ ਸਿਰਫ ਉਹਨਾਂ ਨੂੰ ਹੀ ਵਿਦਰੋਹ ਹੈ ਜਾਂ ਉਹਨਾਂ ਨੂੰ ਹੀ ਵਿਰੋਧ ਹੈ। congress ਦੇ ਵਿੱਚ ਘੱਟ ਤੋਂ ਘੱਟ ਤੇਰਾਂ ਵਿੱਚੋਂ ਸੱਤ ਕਨਸਟੀਚੁਐਂਸੀਜ਼ ਦੇ ਵਿੱਚ ਇੱਦਾਂ ਦਾ ਵਿਰੋਧ ਦੇਖਣ ਨੂੰ ਮਿਲ ਸਕਦਾ। ਪਰ ਇਹ ਵਿਰੋਧ ਕੋਈ ਨਵੀਂ ਗੱਲ ਨਹੀਂ ਹੈ, ਹਰ ਪੋਲੀਟੀਕਲ ਪਾਰਟੀ ਦੇ ਵਿੱਚ ਇਹ ਵਿਦਰੋਹ ਹੁੰਦਾ ਹੈ। bjp ਦੇ ਵਿੱਚ ਇਹ ਅੰਦਰ ਖਾਤੇ ਹੁੰਦਾ, ਔਰ ਕਈ ਵਾਰ ਬਾਹਰ ਨਿਕਲਿਆ ਹੋਇਆ ਵਿਰੋਧ ਉਹ ਜ਼ਿਆਦਾ ਘੱਟ ਖਤਰਨਾਕ ਹੁੰਦਾ ਹੈ, ਔਰ ਅੰਦਰ ਖਾਤੇ ਜਿਹੜੇ ਵਿਰੋਧ ਕਰਦੇ ਨੇ ਉਹ ਵਿਰੋਧ ਕਿਸੇ ਵੀ ਕੈਂਡੀਡੇਟ ਵਾਸਤੇ ਬਾਅਦ ਚੋਂ ਬੜਾ ਇੱਕ ਕੋਸਟਲੀ ਵਿਰੋਧ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਪਰ ਚਲੋ ਇਹ ਗੱਲਾਂ ਨਾ ਪੋਲੀਟੀਕਲ ਪਾਰਟੀਆਂ ਸਾਂਭ ਲੈਂਦੀ ਹੁੰਦੀਆਂ ਕਿ ਅਗਰ ਕੋਈ ਵਿਰੋਧ ਹੋ ਰਿਹਾ ਤੇ ਉਹਨੂੰ ਵਿਰੋਧ ਨੂੰ ਕਿੱਦਾਂ ਰੋਕਣਾ ਹੈ, ਔਰ ਸਾਰੀ ਪਾਰਟੀਆਂ ਉਸ ਵਿਰੋਧ ਨੂੰ ਨਾ ਰੋਕਣ ਦੇ ਟਾਈਮ ਵਿੱਚ ਕਈ ਵਾਰ ਕੈਂਡੀਡੇਟ ਚੇਂਜ ਵੀ ਹੋਏ ਨੇ, ਯਾਨੀ ਕੁਝ ਵੀ ਪੋਸਿਬਿਲਿਟੀ ਹੋ ਸਕਦੀ।
ਬਿਲਕੁਲ ਠੀਕ ਹੈ। ਸੋ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ congress ਦੇ ਕੈਂਡੀਡੇਟਾਂ ਦੀ ਲਿਸਟ, ਪਹਿਲੀ ਸੂਚੀ ਆਉਣ ਦੀ ਉਮੀਦ ਹੈ, ਇੰਤਜ਼ਾਰ ਕਰਦੇ ਹਾਂ ਕੀ ਬਣਦਾ। ਉਧਰ bjp ਦੇ ਵਿੱਚ ਮੱਠੀ ਮੱਠੀ ਖਬਰ ਹੈ, ਜਿੰਨੀ ਤੇਜ਼ੀ ਨਾਲ ਕਿਸਾਨ ਅੰਦੋਲਨ ਕਰਨ ਲੱਗੇ bjp ਦੇ ਕੈਂਡੀਡੇਟਾਂ ਦੇ ਖਿਲਾਫ, ਔਰ ਨੌ ਵਾਲਾ ਧਰਨਾ ਉਹਨਾਂ ਨੇ ਦਸ ਨੂੰ ਪਾਤਾ ਸੀ, ਹੁਣ ਕੱਲ ਦਸ ਤਰੀਕ ਨੂੰ ਹੋ ਸਕਦਾ ਹੈ ਸ਼ੰਭੂ ਰੇਲ ਲਾਈਨ ਦੇ ਉੱਤੇ ਧਰਨਾ ਲੱਗੇ, ਜਿੱਥੇ ਸੜਕ ਰਸਤਾ ਬੰਦ ਕਰਤਾ ਸੀ ਸਾਡੇ ਸਾਰਿਆਂ ਲਈ ਹਰਿਆਣੇ ਦੀ ਸਰਕਾਰ ਨੇ। ਹੋ ਸਕਦਾ ਹੈ ਕਿਸਾਨ ਕੱਲ ਦਿੱਲੀ ਤੇ ਅੰਮ੍ਰਿਤਸਰ ਵਾਲੀ ਜਿਹੜੀ ਰੇਲ ਗੱਡੀ ਦੀ ਲਾਈਨ ਹੈ ਉਹਦੇ ਤੇ ਧਰਨਾ ਲਾ ਦੇਣ। ਉਹ ਕਿੰਨੇ ਦਿਨ ਧਰਨਾ ਚੱਲੂਗਾ ਇਹ ਆਉਣ ਵਾਲਾ ਵਕਤ ਦੱਸੂਗਾ। ਪੰਜਾਬ ਸਰਕਾਰ ਦੇ ਅਧਿਕਾਰੀਆਂ ਦੀ ਵੀ ਗੱਲਬਾਤ ਚੱਲ ਰਹੀ ਹੈ ਕਿਸਾਨਾਂ ਦੇ ਨਾਲ, ਸੋ ਗੱਲਬਾਤ ਦਾ ਦੌਰ ਵੀ ਹੈ, ਕਈ ਕਿਸਾਨਾਂ ਨੂੰ ਰਿਹਾ ਕੀਤਾ, ਪਰ ਕਹਿੰਦੇ bjp ਚਿੰਤਤ ਹੈ ਜਿਸ ਤਰ੍ਹਾਂ ਨਾਲ ਪੰਜਾਬ 'ਚ ਕਿਸਾਨਾਂ ਦਾ ਵਿਰੋਧ ਹੋਇਆ, ਜਿਹੜਾ ਇੱਕ ਮਾਮੂਲੀ ਜਿਹਾ ਉਭਾਰ bjp ਨੂੰ ਮਿਲਦਾ ਦਿਖਦਾ ਸੀ, ਕਾਲੀਆਂ ਝੰਡੀਆਂ ਨੇ ਕਿਸਾਨਾਂ ਦੀਆਂ, ਉਹ ਜੋਸ਼ ਜਾਂ ਮੱਠਾ ਪਾਤਾ। ਕਈ ਲੀਡਰ ਜਿਹੜੇ ਵਾਅਦਾ ਕਰਦੇ ਸੀ bjp ਨੂੰ ਵੀ ਅਸੀਂ ਅੱਜ ਆ ਗਏ, ਕੱਲ ਆ ਗਏ, ਵਾ ਤੁਸੀਂ ਟਿਕਟ ਤਿਆਰ ਰੱਖੋ, ਆਪਾਂ ਆ ਗਏ, ਆਪਾਂ ਤੁਰ ਪਏ, ਆਪਾਂ ਬਸ ਅਸਤੀਫਾ ਦੇਣ ਲੱਗੇ ਹਾਂ, ਆਪਾਂ ਫੇਸਬੁੱਕ ਤੋਂ congress ਜਾਂ aap ਹਟਾਉਣ ਲੱਗੇ ਹਾਂ, ਉਹ ਨਹੀਂ ਆਏ। ਕਹਿੰਦੇ ਹੁਣ bjp ਨੇ ਵੀ ਪਹਿਲਾਂ ਵਿਸਾਖੀ ਜਾਂ ਫਿਰ ਪਹਿਲਾ ਗੇੜ, bjp ਕਹਿੰਦੇ ਆਪਾਂ ਥੋੜੇ ਦਿਨ ਪਾ ਲਈਏ। ਸੋ bjp ਦੀ ਸੂਚੀ ਸਾਚੀ ਮੈਨੂੰ ਨਹੀਂ ਲੱਗਦੀ ਅਗਲੇ ਕੁਝ ਦਿਨਾਂ 'ਚ ਆਊਗੀ। ਸੋ ਇਸ ਸੂਚੀਆਂ ਦਾ ਸਾਨੂੰ ਇੰਤਜ਼ਾਰ ਕਰਨਾ ਪਊਗਾ ਹਜੇ। ਭਾਸਕਰ ਸਾਹਿਬ, bjp ਵਾਲੇ ਕਹਿੰਦੇ ਟਾਈਮ ਵਧਾ ਗਏ ਵੀ ਚਲੋ ਥੋੜੇ ਦਿਨ ਆਪਾਂ ਕਿਸਾਨ ਅੰਦੋਲਨ ਨੂੰ ਨਿਬੜ ਲਈਏ।
ਦੇਖੋ, ਟਾਈਮ ਵਧਾਉਣ ਦੀ ਇੱਕ ਸਟ੍ਰੈਟਜੀ ਹੁੰਦੀ ਹੈ, ਕਿਉਂਕਿ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਕਈ ਵਾਰ ਇਹ ਗੱਲ ਕਹਿ ਸਕਦੇ ਹਾਂ ਕਿ ਕਹਿ ਚੁੱਕੇ ਹਾਂ ਕਿ ਸਾਰੀ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਵੱਲ ਤੱਕ ਰਹੀਆਂ ਕਿ ਵੀ ਇਹ ਕਿਹੜੇ ਕੈਂਡੀਡੇਟ ਨੂੰ ਅਨਾਉਂਸ ਕਰਦੀ ਹੈ। ਹੁਣ ਅਕਾਲੀ ਦਲ ਦੇ ਵਿੱਚ ਵੀ ਘੱਟ ਤੋਂ ਘੱਟ ਦੋ ਜਾਂ ਤਿੰਨ ਕੈਂਡੀਡੇਟ ਇੱਦਾਂ ਦੇ ਹੈਗੇ ਨੇ, ਉਹਨਾਂ ਨੂੰ ਚਿੰਤਾ ਹੈਗੀ ਹੈ ਕਿ ਜੇ ਅਸੀਂ ਇੱਕ ਵਿਅਕਤੀ ਨੂੰ ਇੱਥੇ ਟਿਕਟ ਦੇ ਦਿੱਤੀ ਤਾਂ ਜਿਹੜਾ ਦੂਜਾ ਵਿਅਕਤੀ ਰੇਸ ਦੇ ਵਿੱਚ ਹੈ ਉਹ ਭਾਜਪਾ ਜੁਆਇਨ ਕਰ ਦੇਗਾ। ਤੇ ਇਸ ਕਰਕੇ ਅਕਾਲੀ ਦਲ ਵੀ ਟਿਕਟ ਅਨਾਉਂਸ ਕਰਨ ਦੇ ਵਿੱਚ ਕੋਈ ਜਲਦਬਾਜ਼ੀ 'ਚ ਨਹੀਂ ਹੈ। ਭਾਜਪਾ ਦੀ ਗੱਲ ਕਰੀਏ ਕਿ ਭਾਜਪਾ ਵੱਲ ਬਹੁਤ ਸਾਰੇ ਲੀਡਰਾਂ ਦੇ ਜਾਣ ਦੀ ਗੱਲ ਤੁਰੀ ਸੀਗੀ, ਔਰ ਜਿਸ ਤਰੀਕੇ ਨਾਲ ਕਿਸਾਨਾਂ ਦਾ ਵਿਰੋਧ ਭਾਜਪਾ ਦੇ ਖਿਲਾਫ ਹੋਇਆ, ਉਹ ਗਿਣਤੀ, ਉਹ ਸੰਖਿਆ ਜਿਹੜੀ ਭਾਜਪਾ ਵੱਲ ਜਾਣ ਦੀ ਤਿਆਰੀ ਕਰਕੇ ਬੈਠੀ ਹੋਈ ਸੀ, ਉਹਨਾਂ ਨੇ ਆਪਣੇ ਆਪਣੇ ਅਟੈਚੀ ਫਿਰ ਖੋਲ੍ਹ ਲਏ ਤੇ ਆਪਣੇ ਕੱਪੜੇ ਅੰਦਰ ਪੈਕ ਕਰ ਲਏ। ਔਰ ਜਿੱਥੇ ਤੱਕ congress ਦੀ ਗੱਲ ਕਰੀਏ ਤੇ congress ਦੇ ਵਿੱਚ ਵੀ ਕੁਛ ਇੱਦਾਂ ਦੇ ਕੈਂਡੀਡੇਟ ਹੈਗੇ ਨੇ, ਜੇ ਲਿਸਟ ਜਾਰੀ ਕਰਤੀ, ਕਿਉਂਕਿ ਟਿਕਟ ਤੇ ਇੱਕ ਨੂੰ ਦੇਣੀ ਹੈ, ਨਾਰਾਜ਼ ਦੋ ਤਿੰਨ ਤੇ ਹੋਣਗੇ ਹੀ, ਉਹਨਾਂ ਦੋ ਤਿੰਨਾਂ ਦੇ ਵਿੱਚ ਕੋਈ ਪਾਲਾ ਨਾ ਬਦਲ ਲੇ। ਔਰ ਜਿਹੜੀ ਜਲੰਧਰ ਦੀ ਵੀ ਗੱਲ ਚੱਲ ਰਹੀ ਹੈ, ਦੇਖੋ aam aadmi ਪਾਰਟੀ ਕੋਲ ਜਲੰਧਰ ਦੇ ਵਿੱਚ ਹਜੇ ਵੀ ਕੈਂਡੀਡੇਟ ਨਹੀਂ ਹੈ, ਹਾਲਾਂਕਿ ਜਿਮਨੀ ਇਲੈਕਸ਼ਨ ਦੇ ਵਿੱਚ ਸੁਸ਼ੀਲ ਰਿੰਕੂ ਨੂੰ congress ਨੂੰ ਤੋਂ ਜੁਆਇਨ ਕਰਾ ਕੇ ਉਹ ਜਿੱਤ ਵੀ ਗਏ ਸੀਗੇ। ਅੱਜ ਤੁਸੀਂ congress ਦੇ ਕੈਂਡੀ aam aadmi ਪਾਰਟੀ ਦੇ ਕੈਂਡੀਡੇਟ ਦੀ ਭਾਲ ਕਰਨਾ ਸ਼ੁਰੂ ਕਰੋ ਜਲੰਧਰ ਵਾਸਤੇ, ਤੁਹਾਨੂੰ ਆਪਣੀ ਪਾਰਟੀ ਦੇ ਵਿੱਚ ਕੋਈ ਵੋਲੰਟੀਅਰ ਨਹੀਂ ਮਿਲੇਗਾ, ਔਰ ਲੈ ਜਾ ਕੇ ਉਹ ਫਿਰ ਤੁਹਾਨੂੰ ਇੱਕ ਮੰਤਰੀ ਨੂੰ ਹੀ ਉਤਾਰਨਾ ਪਏਗਾ। ਔਰ ਮੰਤਰੀ ਨੂੰ ਉਤਾਰਨ ਤੋਂ ਬਾਅਦ ਜੇ ਕਿਤੇ ਰਿਜ਼ਲਟ ਪੁੱਠੇ ਸਿੱਧੇ ਹੋ ਜਾਂਦੇ ਨੇ ਤੇ ਫਿਰ ਸਰਕਾਰ ਨੂੰ ਆਪਣੇ ਖਿਲਾਫ ਉਹ ਕੈਂਪੇਨ, ਉਹ ਨੈਰੇਟਿਵ ਕਿ ਇਹ ਰੈਫਰੈਂਡਮ ਅਗਰ ਤੁਹਾਡੇ ਖਿਲਾਫ ਆਇਆ ਤੇ ਤੁਹਾਡੀ ਸਰਕਾਰ ਦੇ ਖਿਲਾਫ ਹੈ, ਕਿਉਂਕਿ ਤੁਸੀਂ ਆਪਣੀ ਹੀ ਸਰਕਾਰ ਦੇ ਪੰਜ ਮੰਤਰੀਆਂ ਨੂੰ, ਛੇ ਮੰਤਰੀਆਂ ਨੂੰ ਇਲੈਕਸ਼ਨ ਲਾਇਆ ਸੀ ਔਰ ਅੱਜ ਕੋ ਕਿੱਥੇ ਖੜੇ ਨੇ। ਉਹਨਾਂ ਮੰਤਰੀਆਂ ਦਾ ਵੀ ਦੁਬਾਰਾ ਕੈਬਨਿਟ ਦੇ ਵਿੱਚ ਅਗਰ ਉਹ ਹਾਰ ਜਾਂਦੇ ਨੇ ਤੇ ਉਹਨਾਂ ਦਾ ਕੈਬਨਿਟ ਦੇ ਵਿੱਚ ਆਉਣਾ ਮੁਸ਼ਕਿਲ ਹੋ ਜਾਏਗਾ। ਯਾਨੀ ਇਹ ਸਾਰੀ ਚੀਜ਼ਾਂ ਨਾਲ ਨਾਲ ਚੱਲਦੀਆਂ। ਔਰ ਇਸ ਕਰਕੇ ਮੈਂ ਤੁਹਾਨੂੰ dalla ਜੀ ਜਦ ਮੈਂ ਕਹਿ ਰਿਹਾ ਨਾ ਕਿ ਜਿਹੜੀ ਪਾਰਟੀਆਂ ਬਿਆਨ ਦੇ ਰਹੀਆਂ, ਜਿੱਦਾਂ ਭਗਵੰਤ ਮਾਨ ਉਹਨਾਂ ਨੇ ਵੀ ਪਰਸੋਂ ਚੌਥ ਬਿਆਨ ਦਿੱਤਾ ਸੀਗਾ ਵੀ ਹੁਣ ਆਪਾਂ ਵੋਲੰਟੀਅਰਸ ਦੇ ਉੱਤੇ ਹੀ ਪੂਰਾ ਭਰੋਸਾ ਕਰਾਂਗੇ, ਦੂਜੀ ਪਾਰਟੀਆਂ ਤੋਂ ਨਹੀਂ ਲਵਾਂਗੇ। ਇਹ ਬਿਆਨ ਦੇਣ ਦੇ ਵਿੱਚ, ਸੁਣਨ ਦੇ ਵਿੱਚ ਕਈ ਵਾਰ ਤੁਸੀਂ ਸਾਹਮਣੇ ਤੁਹਾਡੇ ਵੋਲੰਟੀਅਰਸ ਬੈਠੇ ਹੋਣ ਨਾ, ਤੇ ਉਹਨਾਂ ਨੂੰ ਮੋਟੀਵੇਟ ਕਰਨ ਵਾਸਤੇ ਤੇ ਚੰਗਾ ਹੈ, ਪਰ ਜਿਹੜੀ ਜ਼ਮੀਨੀ ਸਥਿਤੀ ਹੈ, ਕਿਉਂਕਿ ਇਹ ਚਾਰ ਕਨਸਟੀਚੁਐਂਸੀ ਜਿੱਥੇ ਹਜੇ aam aadmi ਪਾਰਟੀ ਨੇ ਆਪਣੇ ਕੈਂਡੀਡੇਟ ਅਨਾਉਂਸ ਕਰਨੇ ਨੇ, ਇਹਨਾਂ ਚਾਰਾਂ ਦੇ ਵਿੱਚ ਬਾਹਰ ਤੋਂ ਕੈਂਡੀਡੇਟ ਲਿਆਉਣ ਦੀ ਸੰਭਾਵਨਾ ਸਭ ਤੋਂ ਜ਼ਿਆਦਾ ਹੈਗੀ ਹੈ। ਪਰ ਕਰੀਏ ਕੀ, ਵੋਲੰਟੀਅਰਸ ਨੂੰ ਤਾਂ ਮੋਟੀਵੇਟ ਕਰਕੇ ਰੱਖਣਾ ਹੀ ਹੁੰਦਾ ਹੈ, ਬਾਅਦ ਚੋਂ ਕੋਈ ਲੋਲੀਪੌਪ ਇੱਕ ਮੂੰਹ ਚੋਂ ਕੱਢ ਕੇ ਦੂਜਾ ਮੂੰਹ ਚ ਪਾ ਦਿਓ, ਉਹ ਵੋਲੰਟੀਅਰਸ ਦੇ ਨਾਲ ਹਮੇਸ਼ਾ ਹੁੰਦਾ ਰਿਹਾ ਔਰ ਐਤਕੀ ਵੀ ਹੋਏਗਾ।
ਬਿਲਕੁਲ ਠੀਕ ਹੈ ਜੀ। ਸੋ ਉਮੀਦ ਇਹ ਕਰਦੇ ਹਾਂ ਕਿ ਅਗਰ ਅਗਰ ਬਿਕਰਮ ਚੌਧਰੀ ਜਾਂ ਚੌਧਰੀ ਪਰਿਵਾਰ ਤੈਅ ਕਰੇ ਕਿ ਅਸੀਂ congress ਛੱਡਣੀ ਹੈ, ਅਗਰ ਉਹ ਤੈਅ ਕਰਦਾ, ਮੈਨੂੰ ਲੱਗਦਾ aam aadmi ਪਾਰਟੀ ਵਾਲੇ ਖੁਸ਼ ਹੋਣਗੇ ਫਿਰ। ਅਗਰ ਚੌਧਰੀ ਪਰਿਵਾਰ aam aadmi ਪਾਰਟੀ 'ਚ ਸ਼ਾਮਲ ਹੁੰਦਾ ਹੈ, aam aadmi ਪਾਰਟੀ ਲਈ ਤਾਂ ਇਹ ਫਿਰ ਫਾਇਦੇ ਵਾਲਾ ਡਿਸੀਜਨ ਹੋਏਗਾ ਜੀ।
ਦੇਖੋ, ਵਲੰਟੀਅਰਸ ਦਾ ਵਿਰੋਧ ਕਰਨਗੇ, ਔਰ ਕਿਉਂਕਿ aam aadmi ਪਾਰਟੀ ਕੋਲ ਆਪਣਾ ਕੈਂਡੀਡੇਟ ਨਹੀਂ ਹੈ। aam aadmi ਪਾਰਟੀ ਦੀ ਵਰਕਿੰਗ ਹਜੇ ਤੱਕ ਇੱਦਾਂ ਦੀ ਹੈਗੀ ਹੈ ਕਿ ਕਿਸੇ ਵੀ ਕਨਸਟੀਚੁਐਂਸੀਜ਼ ਦੇ ਵਿੱਚ ਤੁਸੀਂ ਆਪਣੇ ਕੈਂਡੀਡੇਟ ਨੂੰ ਇੱਕ ਤਰੀਕੇ ਨਾਲ ਪ੍ਰੋਪਗੇਟ ਹੀ ਨਹੀਂ ਕਰ ਪਾਏ। ਹੁਣ ਤੁਹਾਨੂੰ ਯਾਦ ਹੋਏਗਾ, ਹੁਸ਼ਿਆਰਪੁਰ ਤੋਂ ਇੱਕ ਡਾਕਟਰ ਦੀ ਗੱਲ ਚੱਲੀ ਸੀ ਕਿ ਲਖਬੀਰ ਸਿੰਘ ਨਾਮ ਦਾ ਇੱਕ ਡਾਕਟਰ ਹੈਗਾ, ਉਹ ਪਨੀਰ ਇਹ ਉਹ ਨਕਲੀ ਪਨੀਰ ਵਗੈਰਾ ਫੜ ਕੇ ਉਹਨੂੰ ਹਾਈਲਾਈਟ ਕੀਤਾ ਗਿਆ ਔਰ ਉਹਦੀ ਖਬਰਾਂ ਅਖਬਾਰਾਂ ਦੇ ਵਿੱਚ ਛਪ ਗਈ ਕਿ aam aadmi ਪਾਰਟੀ ਨੇ ਜਾਣਬੁੱਝ ਕੇ ਉਹਨੂੰ ਹਾਈਲਾਈਟ ਕੀਤਾ ਹੈ ਕਿਉਂਕਿ ਹੁਸ਼ਿਆਰਪੁਰ ਤੋਂ ਉਹਨੂੰ ਟਿਕਟ ਦੇਣੀ ਹੈ। ਜਦ ਟਿਕਟ ਦੇਣ ਦੀ ਵਾਰੀ ਆਈ ਤੇ ਡਾਕਟਰ ਰਾਜਕੁਮਾਰ ਚੱਬੇਵਾਲ ਉਹਨਾਂ ਅੱਗੇ ਆ ਗਏ ਤੇ ਉਹ ਡਾਕਟਰ ਲਖਬੀਰ ਸਿੰਘ ਅਕਾਲੀ ਦਲ ਜੁਆਇਨ ਕਰਦਾ। ਹੁਣ ਅਕਾਲੀ ਦਲ ਤੋਂ ਵੀ ਉਹਨੂੰ ਟਿਕਟ ਮਿਲਣ ਦੀ ਇੱਕ ਤਰੀਕੇ ਨਾਲ ਗੱਲਾਂ ਤੁਰ ਰਹੀ ਹੈ ਤੇ ਇਹ ਸਾਰੀ ਗੱਲਾਂ ਸਾਰੀ ਪੋਲੀਟੀਕਲ ਪਾਰਟੀਆਂ ਦੇ ਵਿੱਚ ਚੱਲਦੀਆਂ, ਔਰ aam aadmi ਪਾਰਟੀ ਹੋਏ, congress ਹੋਏ ਜਾਂ ਫਿਰ ਭਾਜਪਾ ਹੋਏ ਜਾਂ ਅਕਾਲੀ ਦਲ ਹੋਏ, ਇਹ ਸਾਰੇ ਇੱਕ ਦੂਜੇ ਵੱਲ ਤੱਕ ਰਹੇ ਨੇ ਕਿ ਸਾਡਾ ਬੰਦਾ ਜਿਹੜਾ ਛੱਡਤਾ ਉਹ ਕਿਤੇ ਐ ਨਾ ਲੈ ਜਾਣ ਔਰ ਕਿਤੇ ਅਸੀਂ ਕਿਸੇ ਨੂੰ ਟਿਕਟ ਦੇ ਦਿੱਤੀ ਤਾਂ ਟਿਕਟ ਸਮੇਤ ਹੀ ਉਹ ਉੱਥੇ ਨਾ ਦੌੜ ਜਾਏ। ਇਹ ਚਿੰਤਾ ਹੈਗੀ ਹੈ ਜਿਹਦੇ ਕਰਕੇ punjab ਦੀ ਲਿਸਟ ਫਿਲਹਾਲ ਹੋਰ ਲੇਟ ਹੋਣ ਵਾਲੀ ਹੈ।
ਬਿਲਕੁਲ ਠੀਕ ਹੈ ਜੀ। ਡਾਕਟਰ ਲਖਬੀਰ ਸਿੰਘ ਕਾਫੀ ਚੰਗਾ ਕੰਮ ਉਹਨਾਂ ਨੇ ਸਿਹਤ ਮਹਿਕਮੇ ਦੇ ਵਿੱਚ ਕੀਤਾ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੁਣ ਮੈਂ ਇੱਕ ਗੱਲ ਥੋੜੇ ਜਿਹੇ ਸ਼ਬਦਾਂ 'ਚ ਆਪਾਂ ਮੁਕਾ ਲਈਏ, ਕੱਲ ਵਿਸਥਾਰ 'ਚ ਗੱਲ ਕਰਾਂਗੇ। ਕਈ ਮੈਂਬਰ ਪਾਰਲੀਮੈਂਟ ਰਾਜ ਸਭਾ ਵਾਲੇ ਰਾਜ ਸਭਾ ਵਾਲੇ ਮੈਂਬਰ ਪਾਰਲੀਮੈਂਟ bjp ਦੇ, aam aadmi ਪਾਰਟੀ ਦੇ ਬਹੁਤੇ ਸਰਗਰਮ ਨਹੀਂ ਜੀ। ਹਰਭਜਨ ਸਿੰਘ ਜੀ ਤਾਂ ਚਲੋ ਕ੍ਰਿਕਟ ਵਾਲੇ ਪਾਸੇ ਰੁੱਝੇ ਨੇ ਤੇ ਕਈ ਹੋਰ ਵੀ ਨੇ ਉਹਨਾਂ ਦੇ, ਇੱਕ ਸਿੱਖਿਆ ਖੇਤਰ ਨਾਲ ਜੁੜੇ ਨੇ, ਸਾਹਨੀ ਸਾਹਿਬ ਵੀ ਨੇ। ਜਾਂ ਅਸੀਂ ਇਹ ਮੰਨ ਲਈਏ ਵੀ ਰਾਜ ਸਭਾ ਜਿਹੜੇ ਮੈਂਬਰ ਹੁੰਦੇ ਨੇ ਉਹਨਾਂ ਲਈ ਇਹ ਕੋਈ ਜ਼ਰੂਰੀ ਨਹੀਂ ਕਿ ਉਹ ਜਿਹੜੀ ਪਾਰਟੀ ਹੈ ਪਾਰਟੀ ਦੇ ਪ੍ਰੋਗਰਾਮ ਦੇ ਵਿੱਚ ਧਰਨਿਆਂ ਪ੍ਰਦਰਸ਼ਨਾਂ 'ਚ ਸਾਨੂੰ ਨਜ਼ਰ ਆਉਣ, ਕੀ ਇਹ ਐਕਸਕਿਊਜ਼ ਕੀਤਾ ਜਾ ਸਕਦਾ ਹੈ ਜਾਂ ਉਹਨਾਂ ਦੀ ਗਤੀਵਿਧੀ ਵੀ ਹੋਣੀ ਚਾਹੀਦੀ ਹੈ?
ਦੇਖੋ, ਜਦ ਇਹ ਪੰਜ ਸੱਤ ਐਮਪੀਜ਼ punjab ਦੇ ਕੋਟੇ ਤੋਂ ਬਣਾਏ ਸੀਗੇ ਤੇ ਤਦ ਵੀ ਇਹ ਗੱਲਾਂ ਉੱਠੀ ਸੀ ਕਿ ਵੀ ਇਹਨਾਂ ਦੀ ਕੀ ਕੈਪੇਬਿਲਿਟੀ ਹੈਗੀ ਹੈ ਜਿਹਦੇ ਕਰਕੇ ਇਹਨਾਂ ਨੂੰ ਐਮਪੀ ਬਣਾਇਆ ਜਾ ਰਿਹਾ ਹੈ। ਕੀ ਇਹ punjab ਦੇ ਮੁੱਦੇ ਪੁਰਜ਼ੋਰ ਤਰੀਕੇ ਨਾਲ ਰਾਜ ਸਭਾ ਦੇ ਵਿੱਚ ਉਠਾ ਪਾਉਣਗੇ? ਕੀ ਇਹ ਪਾਰਟੀ ਦੇ ਮੁੱਦਿਆਂ ਨੂੰ ਵੀ ਚੰਗੇ ਤਰੀਕੇ ਨਾਲ ਅੱਗੇ ਵਧਾ ਪਾਉਣਗੇ? ਇਹ ਪਹਿਲਾ ਟੈਸਟ ਹੀ ਸੀਗਾ ਉਹਨਾਂ ਦਾ ਜਿੱਥੇ ਉਹ ਫੇਲ ਹੋ ਗਏ ਸਾਰੇ। ਹੁਣ ਸੱਤਾ ਵਿੱਚੋਂ ਇੱਕ ਡਾਕਟਰ ਸੰਦੀਪ ਪਾਠਕ, ਚਲੋ ਉਹ ਤੇ ਆਵਾਜ਼ ਉਠਾਈ ਰਹੇ ਨੇ ਕਿਉਂਕਿ ਉਹਨਾਂ ਦੀ ਹੁਣ ਪੋਸਟ ਹੀ ਇੱਦਾਂ ਦੀ ਹੈ ਕਿ ਉਹ kejariwal ਉਹਨਾਂ ਦਾ ਅੱਧਾ ਬੋਝ ਉਹ ਆਪਣੇ ਕੰਧੇ ਤੇ ਉਠਾ ਕੇ ਬੈਠੇ ਹੋਏ ਨੇ। ਔਰ ਰਾਘਵ ਚੱਢਾ ਉਹਨਾਂ ਅੱਖਾਂ ਦਾ ਇੱਦਾਂ ਦਾ ਆਪਰੇਸ਼ਨ ਕਰਾਉਣ ਗਏ ਨੇ ਕਿ ਉਹ ਨਾ ਤੇ ਉਹ ਕੁਛ ਟਵੀਟ ਕਰ ਰਹੇ ਨੇ ਅੱਜ ਕੱਲ੍ਹ, ਨਾ ਕੋਈ ਵੀਡੀਓ ਪਾ ਰਹੇ ਨੇ। ਅੱਖਾਂ ਕਿੰਨੀ ਕੁ ਠੀਕ ਹੈ, ਕੋਈ ਬੁਲੇਟਿਨ ਬੁਲੇਟਿਨ ਨਹੀਂ ਆਪਣਾ ਕੋਈ ਹੈਲਥ ਬੁਲੇਟਿਨ ਨਹੀਂ ਚਲਾ ਜਾਂਦੇ ਤੇ ਉਹਦੇ ਨਾਲ ਵੀ ਲੋਕਾਂ ਨੂੰ ਅਹਿਸਾਸ ਹੋ ਜਾਂਦਾ। ਬਾਕੀ ਤੇ ਪੰਜ ਐਮਪੀ ਪੰਜ ਐਮਪੀਜ਼ ਨੇ ਤੇ ਇੱਥੇ ਤੱਕ ਕਿ ਜਿਹੜੀ ਉਹ ਪਾਰਟੀ ਦਾ ਇੱਕ ਫੈਸਲਾ ਸੀਗਾ ਕਿ ਆਪਣੀ ਡੀਪੀ ਚੇਂਜ ਕਰ ਦਿਓ, modi ਕੋ ਲੱਗਦਾ ਹੈ ਡਰ kejariwal, ਇੱਦਾਂ ਦੀ ਕੁਛ ਡੀਪੀ ਸੀ ਕਿ ਕੋਈ ਸਲੋਗਨ ਜਿਹਾ ਸੀਗਾ। ਤੁਸੀਂ ਹੁਣੇ ਵੀ ਇਹਨਾਂ ਸਾਰਿਆਂ ਦੇ ਅਕਾਊਂਟ ਖੋਲ੍ਹ ਕੇ ਦੇਖ ਲਓ, ਕਿਸੇ ਨੇ ਵੀ ਡੀਪੀ ਚੇਂਜ ਨਹੀਂ ਕੀਤੀ। ਸੰਤ ਸੀਚੇਵਾਲ ਉਹਨਾਂ ਤੇ ਇਹ ਗੱਲ ਕਹਿੰਦੇ ਨੇ, ਮੈਂ ਤੇ ਪਹਿਲੇ ਹੀ ਕਹਿ ਦਿੱਤਾ ਸੀਗਾ ਕਿ ਮੈਂ ਤੁਹਾਡੀ ਪੋਲਿਟਿਕਸ ਦਾ ਪਾਰਟ ਨਹੀਂ ਬਣੂੰਗਾ, ਇਸ ਕਰਕੇ ਮੈਨੂੰ ਤਾਂ ਛੱਡੋ, ਮੈਂ ਆਪਣਾ ਐਨਵਾਇਰਮੈਂਟ ਦਾ ਹੀ ਕੰਮ ਕਰੂੰਗਾ।
ਬਿਲਕੁਲ। ਸੋ ਰਾਘਵ ਚੱਢਾ ਜੀ, ਅਗਰ ਅੱਖਾਂ ਦਾ ਆਪਰੇਸ਼ਨ ਵੀ ਹੋ ਰਿਹਾ, ਮੈਨੂੰ ਲੱਗਦਾ ਵੀਡੀਓ ਬਿਆਨ ਤਾਂ ਅੱਖਾਂ ਦੇ ਉੱਤੇ ਅਗਰ ਪੱਟੀਆਂ ਵੀ ਬੰਨੀਆਂ ਹੋਣ ਤਾਂ ਵੀ ਦਿੱਤੇ ਜਾ ਸਕਦੇ ਨੇ। ਸੋ ਰਾਘਵ ਚੱਢਾ ਉਹਨਾਂ ਨੂੰ ਤਾਂ, ਕਿਉਂਕਿ ਉਹ ਤਾਂ ਐਕਟਿਵ ਪੋਲਿਟਿਕਸ ਦੇ ਵਿੱਚ ਨੇ, ਬਾਕੀਆਂ ਦਾ ਤਾਂ ਚਲੋ ਅਸੀਂ ਕਹਿ ਦਈਏ ਕੋਈ ਸਿੱਖਿਆਵਿਦ ਹੈ, ਕੋਈ ਐਨਵਾਇਰਮੈਂਟਲਿਸਟ ਹੈ, ਕੋਈ ਬਿਜ਼ਨਸਮੈਨ ਹੈ, ਪਰ ਰਾਘਵ ਚੱਢਾ ਜੀ ਤਾਂ ਹੁਣ ਫੁੱਲ ਟਾਈਮ ਪੋਲੀਟੀਸ਼ੀਅਨਸ ਨੇ। ਸੋ ਰਾਘਵ ਚੱਢਾ ਜੀ ਨੂੰ ਵੀਡੀਓ ਵੀਡੀਓ ਜ਼ਰੂਰ ਭੇਜਣੀ ਚਾਹੀਦੀ ਹੈ ਪਾਰਟੀ ਦੇ ਮੁੱਦਿਆਂ ਤੇ, ਜੇ ਸਾਡੀ ਗੱਲ ਸੁਣ ਰਹੇ ਨੇ ਜਾਂ ਕੋਈ ਸਾਡੀ ਗੱਲ ਉਹਨਾਂ ਤੱਕ ਪਹੁੰਚਾ ਦੇ ਤੇ ਬੜਾ ਜ਼ਰੂਰੀ ਹੈ, ਕਿਉਂਕਿ ਰਾਘਵ ਚੱਢਾ ਦੇ ਨਾਲ ਬਹੁਤ ਵੱਡੇ ਕਨੈਕਸ਼ਨ ਨੇ ਪੋਲੀਟੀਕਲ ਲੋਕਾਂ ਦੇ ਵੀ, ਔਰ ਵਲੰਟੀਅਰਸ ਦਾ ਹੌਸਲਾ ਵੀ ਵਧੂਗਾ ਅਗਰ ਰਾਘਵ ਚੱਢਾ ਕੋਈ ਵੀਡੀਓ ਜਾਰੀ ਕਰੂਗਾ। ਕਈ ਤਰ੍ਹਾਂ ਦੀਆਂ ਗੱਲਾਂ ਸੁਸਾਇਟੀ 'ਚ ਚੱਲ ਰਹੀਆਂ ਨੇ। ਸੋ ਵਕਤ ਦੀ ਕਮੀ ਹੈ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਤੁਸੀਂ ਬੜੀਆਂ ਅਹਿਮ ਗੱਲਾਂ ਨੇ ਜਿਹੜੀਆਂ ਸਾਂਝੀਆਂ ਕੀਤੀਆਂ ਨੇ। ਸੋ ਭਗਵੰਤ ਮਾਨ ਦੀ ਵੀ ਨਿਗਾਹ ਇਹਨਾਂ ਸਾਰੇ ਹਾਲਾਤਾਂ ਤੇ ਹੋਣੀ ਹੈ। ਸੁਖਬੀਰ ਬਾਦਲ ਹੋਣਾਂ ਦੀ ਸਿਹਤ ਕਹਿੰਦੇ ਥੋੜੀ ਜਿਹੀ ਨਾਸਾਜ਼ ਹੋ ਗਈ, ਉਹਨਾਂ ਨੂੰ ਹਸਪਤਾਲ ਲਿਜਾਣਾ ਪਿਆ। ਸੋ ਆਪਾਂ ਉਮੀਦ ਕਰਦੇ ਹਾਂ ਕਿ ਜਲਦ ਤੰਦਰੁਸਤ ਹੋ ਕੇ ਪੰਜਾਬ ਬਚਾਓ ਯਾਤਰਾ ਦੇ ਵਿੱਚ ਸੁਖਬੀਰ ਬਾਦਲ ਵਾਪਸ ਮੁੜਨਗੇ। ਸਾਰੀਆਂ ਪਾਰਟੀਆਂ ਦੀ ਅਹਿਮੀਅਤ ਹੈ, ਭਾਵੇਂ ਬਸਪਾ ਹੈ, ਭਾਵੇਂ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, bjp ਹੈ ਜਾਂ aam aadmi ਪਾਰਟੀ ਹੈ, ਕਿਉਂਕਿ ਪੰਜੇ ਪਾਰਟੀਆਂ ਜਦੋਂ ਘੁਲਣਗੀਆਂ ਪੰਜਾਬ ਦੀਆਂ ਚੋਣਾਂ 'ਚ ਤੇ ਫਿਰ ਇਸ ਵਾਰ ਵੋਟ ਪਰਸੈਂਟੇਜ ਹੈ ਜਿਹੜਾ ਉਹ ਬੜੇ ਮਾਇਨੇ ਰੱਖੂਗਾ। ਸੋ ਜਦੋਂ ਚਾਰ ਪੰਜ ਪਾਰਟੀਆਂ, ਭਾਸਕਰ ਸਾਹਿਬ, ਜਦੋਂ ਪੰਜਾਬ 'ਚ ਚੋਣ ਅਖਾੜੇ 'ਚ ਆਉਂਦੀਆਂ ਨੇ, ਤੇ ਮੈਂ ਇੱਕ ਡਾਟਾ ਪੜ੍ਹ ਰਿਹਾ ਸੀ ਕਿ ਜਦੋਂ ਚਾਰ ਪੰਜ ਪਾਰਟੀਆਂ ਲੜਦੀਆਂ ਨੇ ਤੇ ਪੱਚੀ ਛੱਬੀ ਪਰਸੈਂਟ ਵੋਟ ਅਗਰ ਕੋਈ ਲੈਂਦੀ ਹੈ ਪਾਰਟੀ, ਉਹ ਵੀ ਜੇਤੂ ਹੋ ਸਕਦੀ ਹੈ। ਸੋ ਇਸ ਕਰਕੇ ਸਾਰੀਆਂ ਪਾਰਟੀਆਂ ਜਿਹੜੀਆਂ ਪਿਛਲੇ ਸਮਿਆਂ 'ਚ ਵੀਹ ਵੀਹ ਪੱਚੀ ਪੱਚੀ ਪਰਸੈਂਟ ਵੋਟ ਹਾਸਲ ਕਰਦੇ ਰਹੀਆਂ ਨੇ, ਸੋ ਉਹਨਾਂ ਨੂੰ ਥੋੜਾ ਜਿਹਾ ਇਹਦੇ ਨਾਲ ਆਸਰਾ ਮਿਲੂਗਾ ਵੀ ਭਾਈ ਅਸੀਂ ਕਿਸੇ ਸਮੇਂ ਲੈਂਦੇ ਰਹੇ ਹਾਂ ਵੋਟਾਂ ਤੇ ਸ਼ਾਇਦ ਐਤਕੀ ਵੀ ਨੇੜੇ ਤੇੜੇ ਆ ਜਾਈਏ ਜਾਂ ਟੱਪ ਜਾਈਏ। ਚਲੋ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਮੈਂ ਤਾਂ ਕਹਿੰਦਾ ਸਾਰਿਆਂ ਦੇ ਮਿਲ ਕੇ ਹੀ ਜਿੱਤਣ ਜੀ, ਬਹੁਤਾ ਬਹੁਮਤ ਵੀ ਨਹੀਂ ਚੰਗਾ ਹੁੰਦਾ। ਭਾਸਕਰ ਸਾਹਿਬ, ਬਹੁਤ ਬਹੁਤ ਧੰਨਵਾਦ।
ਧੰਨਵਾਦ dalla ਸਾਹਿਬ।